ਇੰਡੀਆ 'ਚ ਕੈਪੀਟਲ ਪਨਿਸ਼ਮੈਂਟ ਦੀ ਵੀ ਪ੍ਰੋਵੀਜ਼ਨ ਹੈ।
ਮਲਕੀਤ ਕੌਰ ਤੇ ਸੁਰਜੀਤ ਸਿੰਘ ਕਿੱਥੇ ਰਹਿ ਰਹੇ ਨੇ, ਕਿਹੜੇ ਸ਼ਹਿਰ 'ਚ ਰਹਿ ਰਹੇ ਨੇ, ਕਿੰਨਾ ਹਾਲਾਤਾਂ 'ਚ ਰਹਿ ਰਹੇ ਨੇ?
ਕੈਨੇਡੀਅਨ ਕੋਰਟ ਨੇ ਇਹਨਾਂ ਨੂੰ ਮੰਨਿਆ ਕਿ ਇਹ ਦੋਸ਼ੀ ਹੈ ਤੇ ਆਲਰੇਡੀ ਇਹ ਜੇਲ੍ਹ ਸੀ, ਕੈਨੇਡੀਅਨ ਜੇਲ੍ਹ ਸੀ।
ਪੰਜਾਬ ਦੇ ਕਿੰਨਾ ਪੁਲਿਸ ਅਫਸਰਾਂ ਦੀ ਡਿਊਟੀ ਲੱਗਦੀ ਹੈ ਕਿ ਤੁਸੀਂ ਹੱਥਕੜੀ ਲੈ ਕੇ ਜਾਓ, ਮਾਤਾ ਮਲਕੀਤ ਕੌਰ ਤੇ ਮਾਮਾ ਸੁਰਜੀਤ ਸਿੰਘ ਨੂੰ ਇੱਥੋਂ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇ?
ਪਲਾਨ ਬਣਾਇਆ ਕਿ ਅਸੀਂ ਕਿਵੇਂ ਉਹਦੀ ਅਰੈਸਟ ਉੱਥੇ ਜਾ ਕੇ ਆਪਾਂ ਐਗਜ਼ੀਕਿਊਟ ਕਰਾਂਗੇ।
ਪੰਜਾਬ ਦੇ ਵਿੱਚ ਕਿਹੜੀ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾਂਦਾ, ਕਿੰਨੀ ਉਹਨਾਂ ਨੂੰ ਜਿਹੜੀ ਹੈ ਉਹ ਸਜ਼ਾ ਹੋ ਗਈ ਹੈ ਜਾਂ ਨਹੀਂ ਹੋਈ? ਅਪਰਾਧ ਜਗਤ ਦੇ ਅਣਸੁਣੇ ਕਿੱਸਿਆਂ ਦੇ ਵਿੱਚ ਅਸੀਂ ਕੁਝ ਦਿਨ ਪਹਿਲਾਂ ਤੁਹਾਨੂੰ ਪੰਜਾਬ ਹੀ ਨਹੀਂ, ਹਿੰਦੁਸਤਾਨ ਨਹੀਂ, ਕੌਮਾਂਤਰੀ ਪੱਧਰ ਦੇ ਇੱਕ ਚਰਚਿਤ ਵਿਸ਼ੇ ਤੇ ਇੱਕ ਚਰਚਿਤ ਕੇਸ ਬਾਰੇ ਅਸੀਂ ਤੁਹਾਨੂੰ ਜਾਣੂ ਕਰਵਾਇਆ ਸੀ। ਉਹ ਕੇਸ ਸੀਗਾ ਇੱਕ ਲੜਕੀ ਜਿਹੜੀ ਕੈਨੇਡਾ ਦੀ ਜੰਮਪਲ ਹੈ, ਜੱਸੀ ਨਾਮ ਦੀ ਲੜਕੀ, ਜਿਹਦਾ ਉਸ ਦੀ ਹੀ ਮਾਂ ਤੇ ਮਾਮੇ ਤੇ ਦੋਸ਼ ਲੱਗਦੇ ਨੇ ਵੀ ਉਹਨਾਂ ਨੇ ਕੰਟਰੈਕਟ ਕਿਲਿੰਗ, ਅਸੀਂ ਕਹੀਏ ਸੁਪਾਰੀ ਦੇ ਕੇ ਉਹਦਾ ਜਿਹੜਾ ਇੱਥੇ ਕਤਲ ਕਰਾ ਦਿੱਤਾ ਸੀ, ਕਿਉਂਕਿ ਉਹਨੇ ਇੱਕ ਗਰੀਬ ਘਰ ਦੇ ਮੁੰਡੇ ਨਾਲ ਲਵ ਮੈਰਿਜ ਕਰਾਈ ਸੀ। ਉਹ ਜਿਹੜੀ ਸਾਰੀ ਤਫਤੀਸ਼ ਕੀਤੀ ਸੀ ਸਵਰਨ ਸਿੰਘ ਨੇ ਕੀਤੀ ਸੀ, ਜਿਹੜੇ ਉਸ ਵੇਲੇ ਧੂਰੀ ਦੇ ਐਸਐਚਓ ਸੀ, ਤੇ ਉਹਦੇ ਬਾਰੇ ਸਵਰਨ ਸਿੰਘ ਨੇ ਦੱਸਿਆ ਸੀ। ਪਰ ਉਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਇਹ ਹੈ ਵੀ ਉਸ ਲੜਕੀ ਦੀ ਮਾਂ ਅਤੇ ਮਾਮਾ ਦੋਨੋਂ ਜਿਹੜੇ ਹੈ ਜਦੋਂ ਕੈਨੇਡਾ ਦੇ ਵਿੱਚੋਂ ਡਿਪੋਰਟ ਕੀਤੇ ਜਾਂਦੇ ਨੇ ਜਾਂ ਅਸੀਂ ਕਹਿ ਦਈਏ ਐਕਸਟ੍ਰੈਡੀਸ਼ਨ ਹੁੰਦੀ ਹੈ, ਉਹਦੀ ਐਕਸਟ੍ਰੈਡੀਸ਼ਨ ਦੇ ਵਿੱਚ ਪੰਜਾਬ ਦੀ ਇੱਕ senior police officer Missus Kanwardeep Kaur, ਉਹਨਾਂ ਨੇ ਜਿਹੜਾ ਅਹਿਮ ਰੋਲ ਪਲੇ ਕੀਤਾ ਸੀ। ਉਹ ਕਿਵੇਂ ਉਹਨਾਂ ਦੀ ਐਕਸਟ੍ਰੈਡੀਸ਼ਨ ਹੋਈ, ਕਿਵੇਂ ਉਹ ਇੱਥੇ ਲੈ ਕੇ ਆਏ, ਉਸ ਬਾਰੇ ਅਸੀਂ ਚੰਗੀ ਤਰ੍ਹਾਂ ਜਾਣਾਂਗੇ ਜਾਣਾਂਗੇ। ਕੰਵਰਦੀਪ ਜੀ, ਤੁਹਾਡਾ ਸਵਾਗਤ ਹੈ।
ਧੰਨਵਾਦ ਜੀ ਬਹੁਤ।
ਕੰਵਰਦੀਪ ਜੀ, ਤੁਸੀਂ ਕਿਉਂਕਿ ਇਹ ਜਿਹੜਾ ਮਸਲਾ ਹੈ ਬਹੁਤ ਵੱਡਾ ਕੌਮਾਂਤਰੀ ਪੱਧਰ ਦਾ ਮਸਲਾ ਸੀਗਾ, ਐਕਸਟ੍ਰੈਡੀਸ਼ਨ ਬਹੁਤ ਰੇਅਰ ਟੂ ਰੇਅਰ ਕੇਸਿਸ ਦੇ ਵਿੱਚ ਜਿਹੜੀ ਆ ਉਹ ਹੁੰਦੀ ਹੈ, ਕਿਉਂਕਿ ਮੁਲਕਾਂ ਦੀਆਂ ਟਰੀਟੀਜ਼ ਨੇ, ਹੋਰ ਨੇ, ਕਈ ਤਰ੍ਹਾਂ ਦੇ ਕਾਨੂੰਨ ਨੇਗੇ। ਇਹ ਸਾਰੀ ਕਿਉਂਕਿ ਤੁਹਾਡੀ ਇੱਕ ਜ਼ਿੰਮੇਵਾਰੀ ਸੀ, ਬੜੀ ਵੱਡੀ ਜ਼ਿੰਮੇਵਾਰੀ ਸੀ, ਉਹਨੂੰ ਲਿਆਉਣ ਦੇ ਵਿੱਚ ਤੁਹਾਡਾ ਕੀ ਰੋਲ ਸੀ, ਕਿਵੇਂ ਉੱਥੇ ਸਾਰਾ ਕੁਝ ਇਹ ਸਾਰਾ ਵਰਤਾਰਾ ਸੀ, ਉਹਦੇ ਬਾਰੇ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸੋ, ਤਾਂ ਜੋ ਉੱਥੋਂ ਵਾਲੇ ਜਿਹੜੇ ਬੈਠੇ ਕ੍ਰਾਈਮ ਕਰਦੇ ਆ ਉਹਨਾਂ ਨੂੰ ਵੀ ਸਬਕ ਮਿਲੇ ਤੇ ਇੱਥੇ ਵੀ ਲੋਕਾਂ ਨੂੰ ਪਤਾ ਲੱਗੇ ਵੀ ਕ੍ਰਾਈਮ ਤਾਂ ਦੁਨੀਆ ਦੀ ਜਿਹੜੀ ਮਰਜ਼ੀ ਧਰਤੀ ਤੇ ਕੀਤਾ ਉਹ ਬੰਦਾ ਫੜਿਆ ਹੀ ਜਾ ਸਕਦਾ ਕਰੈਕਟ। ਜੀ।
ਦੋ ਹਜ਼ਾਰ ਸਤਾਰਾਂ 'ਚ ਮੈਂ ਪਟਿਆਲੇ ਪੋਸਟਡ ਸੀ ਐਜ਼ ਐਸਪੀ ਹੈੱਡਕੁਆਟਰ ਤੇ ਉੱਥੇ ਕਿਉਂਕਿ ਰੇਂਜ ਪਟਿਆਲਾ ਰੇਂਜ ਦੇ ਅੰਡਰ ਸੰਗਰੂਰ ਜ਼ਿਲ੍ਹਾ ਵੀ ਆਉਂਦਾ ਹੈ।
ਜੀ, ਹਾਂਜੀ ਹਾਂ।
ਤੇ ਜੱਸੀ ਸਿੱਧੂ ਮਰਡਰ ਕੇਸ ਜੋ ਕਿ ਦੋ ਹਜ਼ਾਰ ਤੋਂ ਜਿਹਦੀ ਤਫਤੀਸ਼ ਚੱਲ ਰਹੀ ਸੀ, ਐਕਸਟ੍ਰੈਡੀਸ਼ਨ ਕੇਸ ਪਹਿਲੇ ਹੀ ਮੂਵ ਹੋਇਆ ਹੋਇਆ ਸੀ ਤੇ ਕਾਫੀ ਸਾਲਾਂ ਦੀ ਮੁਸ਼ੱਕਤ ਤੋਂ ਬਾਅਦ ਜਦੋਂ ਦੋਨਾਂ ਗਵਰਨਮੈਂਟਸ ਦੀ ਸਹਿਮਤੀ ਬਣੀ ਕਿ ਉਹਨਾਂ ਨੂੰ ਹੁਣ ਐਕਸਟ੍ਰਾਡਾਈਟ ਕਰ ਦਿੱਤਾ ਜਾਣਾ ਚਾਹੀਦਾ ਹੈ, ਉਸ ਵਕਤ ਸਾਨੂੰ ਗਵਰਨਮੈਂਟ ਆਫ ਇੰਡੀਆ ਨੂੰ ਉੱਥੋਂ ਇਨਫੋਰਮੇਸ਼ਨ ਆਈ ਕੈਨੇਡਾ ਤੋਂ, ਤੇ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੇ ਪੰਜਾਬ ਸਰਕਾਰ ਨੂੰ ਇਨਫੋਰਮੇਸ਼ਨ ਭੇਜੀ ਵੀ ਤੁਸੀਂ ਆਪਣੀ ਇੱਕ ਟੀਮ ਬਣਾ ਕੇ ਜਿਹੜੇ ਐਕਸਟ੍ਰਾਡਾਈਟ ਕਰਨੇ ਫਿਊਜੀਟਿਵਸ ਇਹਨਾਂ ਨੂੰ ਲੈ ਕੇ ਜਾਣ ਤੇ ਉਹਦੀ ਟੀਮ ਸਾਡੇ ਕੋਲ ਭੇਜ ਦਿਓ।
ਜੀ। ਕੈਨੇਡਾ ਤੋਂ
ਉਸ ਟੀਮ 'ਚ ਮੈਂ, ਐਸਪੀ ਹੈੱਡਕੁਆਟਰ ਮੈਂ ਸੀ, ਮੇਰੇ ਨਾਲ ਇੱਕ ਡੀਐਸਪੀ ਆਕਾਸ਼ਦੀਪ ਔਲਖ ਤੇ ਇੱਕ ਇੰਸਪੈਕਟਰ ਸੰਗਰੂਰ ਤੋਂ, ਉਹ ਤਿੰਨਾਂ ਦੀ ਟੀਮ ਬਣਾਈ ਗਈ। ਤੇ ਮੈਨੂੰ ਯਾਦ ਹੈ ਕਿ ਟਿਊਜ਼ਡੇ ਦੀ ਗੱਲ ਸੀ ਜਦੋਂ ਮੈਨੂੰ ਪਤਾ ਲੱਗਿਆ ਕਿ ਇਹ ਐਕਸਟ੍ਰੈਡੀਸ਼ਨ ਕਰਨ ਅਸੀਂ ਜਾਣਾ ਹੈ ਤੇ ਡਿਊਟੀ ਲੱਗੀ ਹੈ, ਤੇ ਉਹ ਜਦੋਂ ਸਾਨੂੰ ਹੈਂਡਓਵਰ ਹੋਣੇ ਸੀ ਉਹ ਸੰਡੇ ਨੂੰ ਹੋਣੇ ਸੀ, ਤਾਂ ਸਾਡੇ ਕੋਲ ਸਿਰਫ ਚਾਰ ਦਿਨ ਸੀ ਤਿਆਰੀ ਲਈ, ਇੱਕ ਦਿਨ ਟਰੈਵਲ ਦਾ ਸੀ, ਤਾਂ ਤਿੰਨ ਦਿਨ ਹੀ ਬਚੇ ਸੀ।
ਜੀ, ਤੁਹਾਡੀ ਡਿਊਟੀ ਲੱਗੀ ਹੈ। ਅੱਛਾ ਜੀ।
ਤੇ ਕਿਉਂਕਿ ਅਸੀਂ ਆਫੀਸ਼ੀਅਲ ਵਿਜ਼ਿਟ ਲਈ ਜਾ ਰਹੇ ਸੀ, ਤਾਂ ਅਸੀਂ ਫਿਰ ਆਫੀਸ਼ੀਅਲ ਪਾਸਪੋਰਟ ਜਿਹੜਾ ਮੇਰੇ ਕੋਲ ਵਾਈਟ ਪਾਸਪੋਰਟ ਟ੍ਰੇਨਿੰਗ ਦੇ ਟਾਈਮ ਤੋਂ ਸੀ, ਜਿਹੜਾ ਆਫੀਸ਼ੀਅਲ ਪਾਸਪੋਰਟ ਹੁੰਦਾ ਗਵਰਨਮੈਂਟ ਆਫੀਸ਼ੀਅਲਸ ਵਾਸਤੇ, ਤੇ ਉਹ ਮੇਰਾ ਪਹਿਲੇ ਬਣਿਆ ਹੋਇਆ ਸੀ, ਤੇ ਉਹਦੇ ਤੇ ਅਸੀਂ ਫਿਰ ਵੀਜ਼ਾ ਲਈ ਅਪਲਾਈ ਕੀਤਾ।
ਹੂੰ
ਉਦੋਂ ਇਲਾਂਤੇ ਮਾਲ 'ਚ ਕੈਨੇਡੀਅਨ ਵੀਜ਼ਾ ਵਾਸਤੇ ਪ੍ਰੋਵੀਜ਼ਨ ਸੀ, ਤੇ ਉੱਥੇ ਵੀ ਕਿਉਂਕਿ ਦੋਨੋਂ ਗਵਰਨਮੈਂਟ ਦੀ ਸਹਿਮਤੀ ਬਣ ਗਈ ਸੀ, ਵੀਜ਼ਾ ਲੈਣ 'ਚ ਕੋਈ ਜ਼ਿਆਦਾ ਟਰਬਲ ਨਹੀਂ ਆਈ, ਬਟ ਟਾਈਮ ਕਿਉਂਕਿ ਘੱਟ ਹੋਣ ਕਰਕੇ ਸਾਨੂੰ ਜਲਦੀ ਜਲਦੀ ਸਾਰਾ ਪ੍ਰੋਸੈਸ ਕਰਨਾ ਪਿਆ।
ਹਾਂਜੀ ਹਾਂ। ਕਿੰਨੇ ਘੰਟਿਆਂ 'ਚ ਵੀਜ਼ਾ ਲੱਗ ਗਿਆ?
ਤਕਰੀਬਨ ਚਾਰ ਪੰਜ ਘੰਟੇ ਦਾ ਹੀ।
ਅੱਛਾ, ਵੀਜ਼ਾ ਲੱਗ ਗਿਆ ਚਾਰ ਪੰਜ ਘੰਟਿਆਂ 'ਚ ਤੇ ਨਾ।
ਜੀ ਜੀ।
ਅੱਛਾ ਜੀ,
ਤੇ ਉਸ ਤੋਂ ਬਾਅਦ ਅਸੀਂ ਕਿਉਂਕਿ ਹੁਣ ਐਕਸਟਰਾਡਾਈਟ ਕਰਨ ਜਾ ਰਹੇ ਸੀ, ਤੇ ਅਸੀਂ ਕੇਸ ਫਾਈਲ ਵੀ ਸਾਰੀ ਮੰਗਾ ਕੇ ਪੜ੍ਹੀ, ਟੀਮ ਨੇ ਬੈਠ ਕੇ ਪੂਰੀ ਦੇਖੀ ਕਿ ਹੁਣ ਤੱਕ ਇਨਵੈਸਟੀਗੇਸ਼ਨ 'ਚ ਕੀ ਹੋਇਆ ਹੈ ਤੇ ਕਾਗਜ਼ੀ ਪੱਤਰੀ ਕੈਨੇਡੀਅਨ ਗਵਰਨਮੈਂਟ ਨਾਲ ਗਵਰਨਮੈਂਟ ਆਫ ਇੰਡੀਆ ਦੀ ਕੀ ਹੋਈ ਹੈ। ਉਹ ਸਾਰਾ ਕੇਸ ਸਮਝ ਕੇ ਅਸੀਂ ਫਿਰ ਪਲਾਨ ਬਣਾਇਆ ਕਿ ਅਸੀਂ ਕਿਵੇਂ ਉਹਦੀ ਅਰੈਸਟ ਉੱਥੇ ਜਾ ਕੇ ਆਪਾਂ ਐਗਜ਼ੀਕਿਊਟ ਕਰਾਂਗੇ। ਤੇ ਉਸ ਤੋਂ ਬਾਅਦ ਅਸੀਂ ਫਰਾਈਡੇ ਨੂੰ ਇੱਥੋਂ ਪਟਿਆਲੇ ਤੋਂ ਨਿਕਲ ਗਏ।
ਮੂਵ ਕਰ ਗਏ।
ਤੇ ਹਾਲਾਂਕਿ ਉਸ ਟਾਈਮ ਤੇ ਸਾਰਾ ਮਿਸ਼ਨ ਜਿਹੜਾ ਸੀ ਸਪੋਜ਼ ਟੂ ਬੀ ਸੀਕ੍ਰੇਟ ਸੀ ਕਿ ਬਹੁਤੇ ਲੋਕਾਂ ਨੂੰ ਪਤਾ ਨਾ ਲੱਗੇ, ਤਾਂ ਕਿ ਜਿਹੜਾ ਜਸਟਿਸ ਹੈ ਉਹ ਮੀਟ ਹੋ ਸਕੇ ਤੇ ਆਪਾਂ ਇਹਨਾਂ ਨੂੰ ਲੈ ਆਈਏ,
ਹੂੰ, ਤਾਂ ਜੋ ਤੁਹਾਡੀ ਕਾਰਵਾਈ ਸਿਰੇ ਚੜ੍ਹ ਸਕੇ।
ਕਾਰਵਾਈ ਸਿਰੇ ਚੜ੍ਹ ਸਕੇ। ਬਟ ਕਿਉਂਕਿ ਇੰਨਾ ਹਾਈਲਾਈਟਿਡ ਕੇਸ ਇਹ ਰਿਹਾ, ਸਤਾਰਾਂ ਸਾਲ ਉਦੋਂ ਹੋ ਚੁੱਕੇ ਸੀ ਕੇਸ ਨੂੰ, ਤੇ ਤੁਸੀਂ ਜਾਣਦੇ ਹੀ ਹੋ ਕਿ ਪੂਰਾ ਹਾਈਲਾਈਟਿਡ ਰਿਹਾ ਇੰਟਰਨੈਸ਼ਨਲ ਲੈਵਲ ਤੇ ਹੀ,
ਹੂੰ ਸਤਾਰਾਂ ਸਾਲਾਂ 'ਚ ਤਾਂ ਇੱਕ ਨਵੀਂ ਜਨਰੇਸ਼ਨ ਆ ਜਾਂਦੀ ਹੈ ਜੀ।
ਇੱਕ ਨਵੀਂ ਜਨਰੇਸ਼ਨ ਆ ਗਈ ਤੇ ਔਰ ਸਾਰੇ ਇਸ ਕੇਸ ਨੂੰ ਫੋਲੋ ਅਪ ਕਰ ਰਹੇ ਸੀ। ਤਾਂ ਜਦੋਂ ਇਹ ਐਕਸਟ੍ਰੈਡੀਸ਼ਨ ਦੀ ਗੱਲ ਆਈ ਤਾਂ ਸਾਰਿਆਂ ਨੂੰ ਨੈਚੁਰਲ ਤੌਰ ਤੇ ਮੀਡੀਆ 'ਚ ਗੱਲ ਫੈਲ ਗਈ ਤੇ ਉਹਦੇ ਬਾਰੇ ਪ੍ਰਿੰਟ ਵੀ ਹੋ ਗਿਆ। ਜਦੋਂ ਇੰਡੀਆ 'ਚ ਨਿਊਜ਼ ਫੈਲ ਗਈ ਤਾਂ ਨੈਚੁਰਲ ਤੌਰ ਤੇ ਕੈਨੇਡੀਅਨ ਨਿਊਜ਼ਪੇਪਰ, ਕੈਨੇਡੀਅਨ ਮੀਡੀਆ 'ਚ ਵੀ ਇਹਦੇ ਬਾਰੇ ਕਾਫੀ ਚਰਚਾ ਸ਼ੁਰੂ ਹੋ ਗਈ।
ਹੂੰ
ਉੱਥੇ ਵੀ ਇਨਫੋਰਮੇਸ਼ਨ ਤੋਂ ਇਹ ਪਤਾ ਲੱਗਿਆ ਸੀ ਕਿ ਕੁਝ ਲੌਬੀ ਇਹ ਵੀ ਸੀ ਜਿਹੜੀ ਟਰਾਈ ਕਰ ਰਹੀ ਸੀ ਕਿ ਇਹਨਾਂ ਦੀ ਐਕਸਟ੍ਰੈਡੀਸ਼ਨ ਨਾ ਹੋਵੇ, ਕਿਉਂਕਿ ਕੈਨੇਡਾ ਸੋਇਲ ਤੇ ਕਾਫੀ ਇੰਡੀਆ ਦੇ ਅਗੇਂਸਟ ਐਕਟੀਵਿਟੀਜ਼ ਕਰਨ ਵਾਲੇ ਟੈਰਰਿਸਟ ਫਿਊਜੀਟਿਵ ਹਲੇ ਵੀ ਕੁਝ ਜਿਹੜੇ ਹੈ ਅਸੀਂ ਵਾਂਟਡ ਨੇ, ਜਿਹੜੇ ਇੰਡੀਆ 'ਚ ਵਾਂਟਡ ਨੇ।
ਨਾ ਹੋਵੇ। ਹੂੰ
ਤੇ ਉਸ ਕਰਕੇ ਜਦੋਂ ਸਾਡੀ ਟੀਮ ਇੱਥੋਂ ਗਈ, ਅਸੀਂ ਫਰਾਈਡੇ, ਸੈਟਰਡੇ ਦੀ ਸਾਡੀ ਫਲਾਈਟ ਸੀ, ਸੰਡੇ ਉੱਥੇ ਪਹੁੰਚੇ ਹਾਂ। ਇੰਡੀਅਨ ਹਾਈ ਕਮਿਸ਼ਨ ਜਾ ਕੇ ਸਾਡੀ ਆਰਸੀਐਮਪੀ ਨਾਲ, ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਨਾਲ ਮੀਟਿੰਗ ਹੋਈ ਵੈਨਕੂਵਰ 'ਚ।
ਟੋਰਾਂਟੋ, ਵੈਨਕੂਵਰ, ਕਿੱਥੇ? ਵੈਨਕੂਵਰ 'ਚ।
ਵੈਨਕੂਵਰ 'ਚ ਜਦੋਂ ਹਾਈ ਕਮਿਸ਼ਨ 'ਚ ਜਾ ਕੇ ਸਾਡੀ ਉਹਨਾਂ ਨਾਲ ਮੀਟਿੰਗ ਹੋਈ, ਉੱਥੇ ਜਾ ਕੇ ਸਾਨੂੰ ਆਪਣਾ ਆਰਸੀਐਮਪੀ ਨਾਲ ਮੀਟਿੰਗ ਆਫ ਮਾਈਂਡਸ ਹੋਇਆ ਕਿ ਕਿਵੇਂ ਫਿਊਜੀਟਿਵਸ ਨੂੰ ਹੈਂਡਓਵਰ ਕਰਨਗੇ, ਅਸੀਂ ਲਵਾਂਗੇ ਉਹਨਾਂ ਨੂੰ ਆਪਣੀ ਕਸਟਡੀ 'ਚ। ਤੇ ਫਿਰ ਸਾਡਾ ਜਦੋਂ ਪਲਾਨ ਬਣਿਆ, ਸਾਨੂੰ ਉਹਨਾਂ ਨੇ ਅਗਲੇ ਦਿਨ ਦਾ ਟਾਈਮ ਦਿੱਤਾ ਬਿਲਕੁਲ ਦੋ ਤਿੰਨ ਦਿਨ ਦੀ ਸਾਰੀ ਕਾਰਵਾਈ ਹੋ ਗਈ ਸੀ। ਤੇ ਕਿਉਂਕਿ ਕੈਨੇਡੀਅਨ ਸੋਇਲ 'ਚ ਅਸੀਂ ਉਹਨਾਂ ਦੀ ਅਰੈਸਟ ਟੈਕਨੀਕਲੀ ਨਹੀਂ ਪਾ ਸਕਦੇ ਸੀ, ਕਿਉਂਕਿ ਇੰਡੀਅਨ ਲਾਅ ਉੱਥੇ ਨਹੀਂ ਇਨਫੋਰਸ ਸੀ, ਤਾਂ ਅਸੀਂ ਇਸ ਤਰ੍ਹਾਂ ਦਾ ਸਾਡਾ ਪ੍ਰੋਸੀਜਰ ਬਣਿਆ ਸੀ ਕਿ ਜਦੋਂ ਵੀ ਅਸੀਂ ਟੇਕ ਆਫ ਕਰਨ ਲੱਗਾਂਗੇ, ਉਦੋਂ ਸਾਨੂੰ ਉਹ ਹੈਂਡਓਵਰ ਕਰ ਦੇਣਗੇ ਫਿਊਜੀਟਿਵਸ।
ਜੀ।
ਅਸੀਂ ਫਿਰ ਉੱਥੋਂ ਏਅਰ ਕੈਨੇਡਾ ਦੀ ਫਲਾਈਟਸ ਬੁੱਕ ਕਰਾਈਆਂ ਵੈਨਕੂਵਰ ਤੋਂ ਟੋਰਾਂਟੋ ਤੱਕ। ਸਾਡੇ ਨਾਲ ਆਰਸੀਐਮਪੀ ਦੀ ਪੁਲਿਸ।
ਵੈਨਕੂਵਰ ਤੋਂ ਟੋਰਾਂਟੋ ਕਿਉਂ? ਵੈਨਕੂਵਰ ਤੋਂ ਡਾਇਰੈਕਟ ਨਹੀਂ ਸੀ?
ਡਾਇਰੈਕਟ ਫਲਾਈਟ ਮਿਲ ਨਹੀਂ ਰਹੀ ਸੀ ਉਸ ਦਿਨ, ਤੇ ਜਿਹੜੇ ਵੀ ਫਲਾਈਟ ਸੀ ਉਹ ਟੋਰਾਂਟੋ ਤੋਂ ਸਾਨੂੰ ਮਿਲ ਰਹੀ ਸੀ, ਇੱਥੇ ਦੀ ਆਪਣਾ
ਅੱਛਾ ਜੀ। ਹੂੰ ਚੰ ਦਿੱਲੀ ਦੀ ਕਹਿ ਲਓ।
ਦਿੱਲੀ ਦੀ ਫਲਾਈਟ ਸੀ। ਤੇ ਕਿਉਂਕਿ ਹੋਰ ਕੋਈ ਫਲਾਈਟ ਉਸ ਦਿਨ ਦੀ ਆਪਸ਼ਨ ਨਹੀਂ ਸੀ, ਇਸ ਕਰਕੇ ਅਸੀਂ ਇਮੀਡੀਏਟਲੀ ਏਅਰ ਕੈਨੇਡਾ ਦੀ ਉਹ ਫਲਾਈਟ ਅਸੀਂ ਬੁੱਕ ਕਰਾਈ। ਤੇ ਕਿਉਂਕਿ ਵੈਨਕੂਵਰ ਤੋਂ ਟੋਰਾਂਟੋ ਆਉਣਾ ਪੈਣਾ ਸੀ, ਫਿਰ ਆਰਸੀਐਮਪੀ ਵੀ ਕੈਨੇਡੀਅਨ ਸੋਇਲ ਹੋਣ ਕਰਕੇ ਆਰਸੀਐਮਪੀ ਦੇ ਆਫੀਸਰਸ ਵੀ ਸਾਡੇ ਨਾਲ ਆਏ। ਦੋਨੋਂ ਫਿਊਜੀਟਿਵਸ ਵੀ ਉਸ ਦਿਨ ਉਹ ਉੱਥੋਂ ਜਿਹੜਾ ਡਿਟੈਂਸ਼ਨ ਸੈਂਟਰ ਸੀ ਉੱਥੋਂ ਲੈ ਕੇ ਆਏ। ਤਾਂ ਵੈਨਕੂਵਰ ਏਅਰਪੋਰਟ ਤੇ ਅਸੀਂ ਪਹਿਲੀ ਵਾਰ ਇਹਨਾਂ ਨੂੰ ਮਿਲੇ, ਦੋਨੋਂ ਫਿਊਜੀਟਿਵਸ ਨੂੰ।
ਜੀ।
ਤੇ ਉਸ ਤੋਂ ਬਾਅਦ ਇਹਨਾਂ ਦੇ ਨਾਲ ਅਸੀਂ ਫਲਾਈਟ ਬੋਰਡ ਕਰਕੇ ਵੈਨਕੂਵਰ ਤੋਂ ਟੋਰਾਂਟੋ ਆਏ। ਟੋਰਾਂਟੋ 'ਚ ਫਲਾਈਟ ਤੋਂ ਜਦੋਂ ਅਸੀਂ ਆਏ, ਉਸ ਤੋਂ ਬਾਅਦ ਸਾਡੇ ਨੈਕਸਟ ਫਲਾਈਟ 'ਚ ਅਸੀਂ ਚੇਂਜ ਕਰਨਾ ਸੀ ਤੇ ਜਿਵੇਂ ਤੁਸੀਂ, ਹਾਂਜੀ, ਟਰਮੀਨਲ ਅਲੱਗ ਸੀ ਤੇ ਅਸੀਂ ਉਹ ਦੂਸਰੇ ਟਰਮੀਨਲ ਸਾਨੂੰ ਆਰਸੀਐਮਪੀ ਨਾਲ ਅਸੀਂ ਜਾ ਰਹੇ ਸੀ।
ਟੋਰਾਂਟੋ ਆ ਕੇ
ਦੋ ਹਜ਼ਾਰ ਸਤਾਰਾਂ ਸੈਪਟੈਂਬਰ
ਉਦੋਂ ਤੱਕ ਉਹ ਕੈਨੇਡੀਅਨ ਪੁਲਿਸ ਦੀ ਕਸਟਡੀ ਸੀਗੇ।
ਕਸਟਡੀ ਸੀ ਜੀ। ਤੇ ਸਾਡੀ ਸਾਰੀ ਟੀਮ ਨਾਲ ਸੀ, ਉਹਨਾਂ ਦੀ ਟੀਮ ਨਾਲ ਸੀ, ਫਿਊਜੀਟਿਵ ਦੋਨੋਂ ਨਾਲ ਸੀ। ਤੇ ਦੋ ਹਜ਼ਾਰ ਸਤਾਰਾਂ ਚ ਸੈਪਟੈਂਬਰ ਦੀ ਇਹ ਗੱਲ ਹੈ, ਸੈਪਟੈਂਬਰ ਮਹੀਨੇ ਚ ਅਸੀਂ ਗਏ ਸੀ। ਤੇ ਜਦੋਂ ਅਸੀਂ ਟੋਰਾਂਟੋ 'ਚ ਨੈਕਸਟ ਫਲਾਈਟ ਲਈ ਬੋਰਡ ਕਰਨ ਲੱਗੇ, ਕੈਨੇਡੀਅਨ ਪੁਲਿਸ ਨੇ ਇਹਨਾਂ ਦੀ ਸਾਨੂੰ ਉਹਨਾਂ ਦੀ ਟਿਕਟਸ ਜਿਹੜੀਆਂ ਹੈਂਡਓਵਰ ਕੀਤੀਆਂ, ਬੋਰਡਿੰਗ ਪਾਸਿਸ ਫਿਊਜੀਟਿਵਸ ਦੇ।
ਅੱਛਾ ਜੀ।
ਤੇ ਮੇਰੀ ਟੀਮ,
ਇਹ ਸੁਰਜੀਤ ਸਿੰਘ ਤੇ ਉਹਦੀ ਭੈਣ ਦੇ,
ਜੀ ਜੀ ਜੀ, ਜਿਹੜੀ ਆਪਣਾ ਜੱਸੀ ਦੀ ਮਦਰ ਤੇ ਮਾਮਾ ਦੋਨਾਂ ਦੇ।
ਉਹ ਜੱਸੀ ਦੀ ਮਦਰ, ਮਾਮਾ ਦੇ।
ਤੇ ਮੇਰੀ ਟੀਮ ਜਿਹੜੀ, ਸਾਡਾ ਸਮਾਨ ਆਲਰੇਡੀ ਬੋਰਡ ਇਨ ਹੋ ਚੁੱਕਿਆ ਸੀ, ਸਾਰਾ ਚੈੱਕ ਇਨ ਹੋ ਚੁੱਕਿਆ ਸੀ, ਤੇ ਮੇਰੀ ਟੀਮ ਅੰਦਰ ਸੀਟਸ ਦੇਖਣ ਗਈ ਸੀ ਕਿ ਸਾਰਾ ਅੰਦਰ ਇਨ ਪਲੇਸ ਹੈ, ਕਿਉਂਕਿ ਹੁਣ ਸਾਡੇ ਫਿਊਜੀਟਿਵ ਸਾਡੀ ਕਸਟਡੀ 'ਚ ਆਉਣ ਵਾਲੇ ਸੀ। ਤੇ ਮੈਂ ਹਲੇ ਜਿਹੜਾ ਏਅਰ ਬ੍ਰਿਜ ਹੁੰਦਾ ਉੱਥੇ ਅਸੀਂ ਆਰਸੀਐਮਪੀ ਨਾਲ ਮੈਂ ਤੇ ਸਾਡੀ ਟੀਮ ਵੇਟ ਕਰ ਰਹੇ ਸੀ। ਟੀਮ ਮੇਰੀ ਅੰਦਰ ਸੀ, ਮੈਂ ਤੇ ਫਿਊਜੀਟਿਵਸ ਉੱਥੇ ਵੇਟ ਕਰ ਰਹੇ ਸੀ।
ਜੀ।
ਪਰ ਜਦੋਂ ਇਹ ਸਾਰੀ ਕਾਰਵਾਈ ਹੋ ਰਹੀ ਸੀ, ਉਸ ਟਾਈਮ ਆਰਸੀਐਮਪੀ ਦੀ ਟੀਮ ਨੂੰ ਇੱਕ ਮੈਸੇਜ ਆਇਆ ਉਹਨਾਂ ਦੇ ਹੈੱਡਕੁਆਰਟਰਸ ਤੋਂ ਜਾਂ ਉਹਨਾਂ ਦੀ ਅਥਾਰਟੀਜ਼ ਤੋਂ ਕਿ ਸੁਪਰੀਮ ਕੋਰਟ, ਜਿਹੜੇ ਉੱਥੇ ਦਾ court of justice ਹੈ, highest ਉਹਨਾਂ ਦਾ ਜਿਹੜਾ court of court of justice ਹੈ, ਤੇ ਉਹਨਾਂ ਵੱਲੋਂ ਇਹਨਾਂ ਦੀ ਐਕਸਟ੍ਰੈਡੀਸ਼ਨ ਤੇ ਸਟੇ ਮਿਲ ਗਈ।
ਜੀ Canadian Supreme Court, ਅੱਛਾ ਜੀ।
ਤੇ ਬਹੁਤ ਹੀ ਜਿਵੇਂ ਅਸੀਂ ਕਹਿ ਲਈਏ ਸਸਪੈਂਸਫੁਲ ਤਰੀਕੇ ਨਾਲ ਬਿਲਕੁਲ ਏਅਰ ਬ੍ਰਿਜ ਤੇ ਸਾਨੂੰ,
ਜਿੱਥੇ ਤੁਸੀਂ ਚੜ੍ਹਨ ਦੀ, ਜਹਾਜ਼ ਉੱਡਣ ਦੀ ਤਿਆਰੀ 'ਚ ਹੈ,
ਜੇ ਪੰਜ ਮਿੰਟ ਵੀ ਡਿਲੇ ਹੋ ਜਾਂਦਾ ਤੇ ਅਸੀਂ ਟੇਕ ਆਫ ਕਰ ਲੈਣਾ ਸੀ, ਕਿਉਂਕਿ ਇਹ ਸਾਰੀ ਕਾਰਵਾਈ ਬਿਲਕੁਲ ਏਅਰ ਬ੍ਰਿਜ ਦੇ ਉੱਤੇ ਹੀ ਹੋ ਰਹੀ ਸੀ।
ਹੂੰ ਤਾਂ ਜਹਾਜ਼ ਉੱਡ ਗਿਆ ਸੀ। ਹੂੰ
ਸਿਕਿਉਰਿਟੀ ਚੈੱਕ ਇਨ ਵੀ ਸਾਡਾ ਹੋ ਚੁੱਕਿਆ ਸੀ। ਤੇ ਜਦੋਂ ਉਹਨਾਂ ਨੂੰ ਪਤਾ ਚੱਲਿਆ ਸਟੇ ਹੈ, ਕਿਉਂਕਿ ਹਾਲੇ ਅਸੀਂ ਕੈਨੇਡੀਅਨ ਸੋਇਲ ਤੇ ਹੀ ਸੀ, ਤੇ ਸਾਨੂੰ ਆਰਸੀਐਮਪੀ ਨੇ ਕਿਹਾ that we should wait for some time, ਅਸੀਂ ਥੋੜੀ ਦੇਰ ਵੇਟ ਕਰਦੇ ਹਾਂ, ਅਸੀਂ ਗੋ ਅਹੈਡ, ਸਾਨੂੰ ਉੱਥੋਂ ਆ ਜਾਵੇ। ਤੇ ਜਦੋਂ ਅਸੀਂ ਵੇਟ ਕੀਤੀ, ਸਾਡੇ ਕਰਕੇ ਫਲਾਈਟ ਵੀ ਡਿਲੇ ਹੋਈ ਸਾਡੀ ਵੇਟ ਕਰਕੇ।
ਹੂੰ
ਤੇ ਉਸ ਤੋਂ ਬਾਅਦ ਸਾਨੂੰ ਉੱਥੋਂ ਦੀ ਅਥਾਰਟੀਜ਼ ਨੇ ਦੱਸਿਆ ਕਿ ਹੁਣ ਅਸੀਂ ਨਹੀਂ ਪ੍ਰੋਸੀਡ ਕਰ ਸਕਦੇ ਐਕਸਟ੍ਰੈਡੀਸ਼ਨ ਵਾਸਤੇ, ਕਿਉਂਕਿ ਕੋਰਟ ਆਫ ਜਸਟਿਸ ਦੇ ਆਰਡਰ ਆਏ ਹੈ ਤੇ ਇੱਕ ਜਿਹੜੀ ਇਹਨਾਂ ਨੇ ਅਪੀਲ ਫਾਈਲ ਕੀਤੀ ਹੈ ਉੱਥੇ, ਉਹਦਾ ਡਿਸੀਜਨ ਹਲੇ ਹੋਏਗਾ।
ਨਹੀਂ ਲਿਜਾ ਸਕਦੇ ਇਹਨਾਂ ਨੂੰ, ਆਉਣਾ ਹੈ।
ਪੈਰਲਲੀ ਸਾਨੂੰ ਉੱਥੇ ਅਥਾਰਟੀਜ਼ ਨੇ ਦੱਸਿਆ ਕਿ ਇਹਦੀ ਹੀਅਰਿੰਗ ਜਿਹੜੀ ਹੈ ਤਿੰਨ ਦਿਨਾਂ 'ਚ ਹੀਅਰਿੰਗ ਹੈ, ਤਾਂ team should not leave Canada.
ਤੁਹਾਨੂੰ ਇੱਥੋਂ ਮੈਸੇਜ ਲੱਗਿਆ ਜਾਂ ਉੱਥੋਂ ਹੀ?
ਉੱਥੋਂ ਹੀ। ਤੇ ਉੱਥੋਂ ਜਦੋਂ ਮੈਸੇਜ ਲੱਗਿਆ, ਅਸੀਂ ਇੱਥੇ ਇਨਫੋਰਮ ਕੀਤਾ ਆਪਣੀ ਅਥਾਰਟੀਜ਼ ਨੂੰ ਤੇ ਫਿਰ ਇਹ ਡਿਸਾਈਡ ਹੋਇਆ ਕਿ ਅਸੀਂ ਉੱਥੇ ਵੇਟ ਕਰਾਂਗੇ ਤੇ ਜਿਹੜੀ next hearing of Supreme Court ਹੈ, ਕੈਨੇਡਾ 'ਚ ਹੀ ਵੇਟ ਕਰਨੀ ਜੀ।
ਅੱਛਾ ਜੀ। Canada 'ਚ ਹੀ ਰਹੋ ਉਦੋਂ ਤੱਕ ਜਦੋਂ ਤੱਕ ਉਹਨਾਂ ਦਾ ਟ੍ਰਾਇਲ ਟ੍ਰਾਇਲ ਫਾਈਨਲ ਨਹੀਂ ਹੁੰਦਾ।
ਤੇ ਉਸ ਹਫਤੇ ਫਿਰ ਅਸੀਂ, ਕਿਉਂਕਿ ਸੰਡੇ ਸੈਟਰਡੇ ਜਾ ਕੇ ਮੰਡੇ ਨੂੰ ਹੀ ਵਾਪਸ ਆਣਾ ਸੀ, ਬਿਲਕੁਲ ਸਟੇ ਦਾ ਟਾਈਮ ਕੁਝ ਨਹੀਂ ਸੀ।
ਹੂੰ
ਸਾਡੀ ਆਨਗੋਇੰਗ ਫਲਾਈਟ, ਰਿਟਰਨ ਫਲਾਈਟ ਤੇ ਕੁਝ ਘੰਟਿਆਂ ਦੀ ਸਟੇ ਕੈਨੇਡਾ 'ਚ, ਓਨਾ ਕੁ ਸਾਡਾ ਵਰਕਡ ਆਊਟ ਸੀ। ਤੇ ਹੁਣ ਕਿਉਂਕਿ ਸਾਨੂੰ ਉਤਰਨਾ ਪੈ ਗਿਆ ਫਲਾਈਟ ਤੋਂ, ਫਿਰ ਮੈਂ ਆਪਣੀ ਟੀਮ ਨੂੰ ਵੀ ਬੁਲਾਇਆ, ਜਿੰਨਾ ਸਾਡਾ ਹੈਂਡ ਬੈਗੇਜ ਸੀ ਅਸੀਂ ਨੈਚੁਰਲ ਤੌਰ ਤੇ ਵਾਪਸ ਲੈ ਗਏ।
ਅੱਛਾ, ਲਗੇਜ ਤਾਂ ਤੁਹਾਡਾ ਜਹਾਜ਼ 'ਚ ਸੀ।
ਲਗੇਜ ਜਹਾਜ਼ ਸੀ ਤੇ ਉਹ ਵੀ ਸਾਨੂੰ ਹਫਤੇ ਬਾਅਦ ਮਿਲਿਆ। That's another story. ਉਹ ਸਾਨੂੰ ਕਾਫੀ ਦਿਨ ਬਾਅਦ ਲਗੇਜ ਸਾਡਾ ਮਿਲਿਆ
ਅੱਛਾ ਜੀ। ਉਹ ਕਿਉਂਕਿ ਉਹ ਤਾਂ ਇੰਡੀਆ ਆ ਗਿਆ ਹੋਊ ਪਹਿਲਾਂ, ਇੰਡੀਆ ਤੋਂ ਬਾਅਦ ਜਾ ਕੇ ਉੱਥੇ ਗਿਆ ਹੋਊ।
ਜੀ। ਉਹ ਹੁਣ ਦੱਸਿਆ ਨਹੀਂ ਉਹਨਾਂ ਨੇ, ਬਟ ਸਾਨੂੰ ਟਾਈਮ ਬਾਅਦ ਮਿਲਿਆ ਲਗੇਜ ਤੇ ਸਾਨੂੰ ਚਾਰ ਦਿਨ ਬਾਅਦ ਸਾਨੂੰ ਏਅਰਪੋਰਟ ਤੋਂ ਹੀ ਫਿਰ ਲਗੇਜ ਅਸੀਂ ਲਿੱਤਾ ਆਪਣਾ।
ਅੱਛਾ ਜੀ।
ਬਟ ਸਾਨੂੰ ਉਤਰਨਾ ਪਿਆ ਉਹਨਾਂ ਨਾਲ ਤੇ ਉਹਨਾਂ ਦੀ ਤਿੰਨ ਦਿਨ ਬਾਅਦ ਸੁਪਰੀਮ, ਜਿਹੜੀ ਉਹਨਾਂ ਦੀ ਹਾਈਐਸਟ ਕੋਰਟ ਆਫ ਜਸਟਿਸ ਹੈ, ਉੱਥੇ ਅਪੀਲ ਜਿਹੜੀ ਉਹਨਾਂ ਦੀ ਐਕਸੈਪਟ ਹੋ ਗਈ ਤੇ ਉਸ ਤੋਂ ਬਾਅਦ ਫਿਰ ਅਸੀਂ ਉਹਨਾਂ ਨੂੰ ਐਕਸਟਰਾਡਾਈਟ ਕਰਕੇ ਨਹੀਂ ਲਿਆ ਪਾਏ।
ਰਿਜੈਕਟ ਹੋ ਗਈ ਉਹ ਅਪੀਲ। ਅੱਛਾ ਜੀ।
ਫਿਰ ਸਾਡੀ ਟੀਮ ਉੱਥੋਂ ਐਕਸਟ੍ਰੈਡੀਸ਼ਨ ਜਿਹੜੀ ਹੈ ਪ੍ਰੋਸੀਜਰ, ਅਸੀਂ ਫਿਰ ਹਾਈ ਕਮਿਸ਼ਨ ਜਿਹੜੀ ਉੱਥੇ ਦੀ ਆਟਵਾ 'ਚ, ਉੱਥੇ ਜਿਹੜਾ ਮੇਨ ਹਾਈ ਕਮਿਸ਼ਨ ਹੈ, Indian high commission ਹੈ, ਉੱਥੇ ਦੇ ਆਫੀਸ਼ੀਅਲਸ ਨਾਲ ਗੱਲ ਹੋਈ ਤੇ ਜਿਹੜੀ ਇਹਨਾਂ ਦੀ ਅਪੀਲ, ਜਦੋਂ ਐਕਸਟ੍ਰੈਡੀਸ਼ਨ ਮੂਵ ਹੁੰਦੀ ਹੈ ਇੱਕ ਦੇਸ਼ ਤੋਂ ਦੂਜੇ ਦੇਸ਼ ਵੱਲ, ਤਾਂ ਉਹ ਦੂਸਰਾ ਦੇਸ਼ ਜਦ, ਕਿਉਂਕਿ ਉਹ ਸਿਟੀਜ਼ਨ ਸੀ ਉੱਥੇ ਦੇ ਕੈਨੇਡਾ ਦੇ, ਉਹ ਇਹ ਦੇਖਦੇ ਆ ਕਿ ਜਿਹੜੀ ਇੰਡੀਅਨ ਇਨਵੈਸਟੀਗੇਸ਼ਨ ਹੋਈ ਹੈ ਉਹਦੀ ਪੂਰੀ ਕੇਸ ਫਾਈਲ ਜਿਹੜੀ ਹੈ ਉਹਨੂੰ ਟਰਾਂਸਲੇਟ ਕਰਕੇ ਉਹਨਾਂ ਨੇ ਉੱਥੇ ਮੰਗਾਇਆ।
ਅੱਛਾ। ਹੂੰ ਜਿਹੜਾ Indian high commission.
ਇਹ ਹਰ ਐਕਸਟ੍ਰੈਡੀਸ਼ਨ ਪ੍ਰਪੋਜ਼ਲ ਦੇ ਨਾਲ ਕੰਪਲਸਰੀ ਫੀਚਰ ਹੁੰਦਾ ਹੈ।
ਓਕੇ। ਕਿਉਂਕਿ ਸਾਡੇ ਜ਼ਿਆਦਾਤਰ ਪੰਜਾਬੀ 'ਚ ਵੀ ਹਾਂ,
ਸਾਡੀ ਨਾਰਮਲ ਜੀਵਨੀਆਂ, ਸਾਰੀ ਕੇਸ ਡਾਇਰੀ ਸਾਰੀ ਪੰਜਾਬੀ ਚ ਹੁੰਦੀ ਹੈ ਤੇ ਉਹ ਸਾਰੀ ਟਰਾਂਸਲੇਟ ਕਰਕੇ ਮੰਗਾਉਂਦੇ ਪੰਜਾਬੀ ਚ, ਔਰ ਪੰਜਾਬ 'ਚ ਤਾਂ ਪਚਾਨਵੇਂ ਪਰਸੈਂਟ ਮੈਂ ਕਹਾਂਗੀ ਸਾਰੀ ਪੰਜਾਬੀ 'ਚ ਹੀ।
ਪੁਲਿਸ ਦੀ ਪੰਜਾਹ ਪਰਸੈਂਟ ਤੋਂ ਵੱਧ ਕਾਰਵਾਈ ਪੰਜਾਬੀ 'ਚ ਹੈ। ਪਚਾਨਵੇਂ ਪਰਸੈਂਟ ਪੰਜਾਬੀ।
ਤਾਂ ਉਹ ਸਾਰੀ ਟਰਾਂਸਲੇਟ ਹੋ ਕੇ ਗਈ ਸੀ ਤੇ ਉਹ ਉੱਥੇ ਜਦੋਂ ਇਹਨਾਂ ਦਾ ਪੈਰਲਲ ਇੱਕ ਟਰਾਇਲ ਚੱਲਿਆ ਟੂ ਡਿਸਾਈਡ ਕਿ ਇਹਨਾਂ ਨੂੰ ਐਕਸਟਰਾਡਾਈਟ ਕਰਨਾ ਬਣਦਾ ਕਿ ਨਹੀਂ ਬਣਦਾ, ਕੈਨੇਡੀਅਨ ਕੋਰਟ ਨੇ ਇਹਨਾਂ ਨੂੰ ਦੋਸ਼ੀ ਠਹਿਰਾਇਆ ਸੀ।
ਕਰਨਾ ਜਾਂ ਨਹੀਂ ਕਰਨਾ, ਉਹ ਕਦੋਂ?
ਉਹ ਇਸ ਇਨਸੀਡੈਂਟ ਤੋਂ ਕਾਫੀ ਸਾਲ ਪਹਿਲੇ ਦੀ ਗੱਲ ਹੈ, ਸੱਤ ਅੱਠ ਸਾਲ ਪਹਿਲੇ ਦੀ ਗੱਲ ਹੈ।
ਸਤਾਰਾਂ ਤੋਂ ਪਹਿਲਾਂ। ਅੱਛਾ ਜੀ।
ਤੇ ਉਦੋਂ ਉਸੇ ਟਾਈਮ ਤੋਂ ਜਦੋਂ ਕੈਨੇਡੀਅਨ ਕੋਰਟ ਨੇ ਇਹਨਾਂ ਨੂੰ ਮੰਨਿਆ ਕਿ ਇਹ ਦੋਸ਼ੀ ਹੈ ਤੇ ਇਹਨਾਂ ਨੂੰ ਐਕਸਟਰਾਡਾਈਟ ਕਰਨਾ ਬਣਦਾ ਹੈ, ਉਦੋਂ ਤੋਂ ਇਹ ਉੱਥੇ ਇੱਕ ਜਿਹੜੇ ਪ੍ਰਿਜ਼ਨ 'ਚ, ਡਿਟੈਂਸ਼ਨ ਸੈਂਟਰ 'ਚ ਲੌਜਡ, ਆਲਰੇਡੀ ਇਹ ਜੇਲ੍ਹ ਸੀ, ਕੈਨੇਡੀਅਨ ਜੇਲ੍ਹ ਸੀ।
ਹੂੰ ਆਲਰੇਡੀ ਜੇਲ੍ਹ 'ਚ ਸੀ ਇਹ। ਹੂੰ
ਤੇ ਜਿਹੜੀ ਟਰਾਇਲ, ਜਿਸ ਤਰ੍ਹਾਂ ਮੈਂ ਕਹਿੰਦੀ ਹਾਂ, ਇੱਕ ਤਰ੍ਹਾਂ ਨਾਲ ਪੈਰਲਲ ਟਰਾਇਲ, ਸੈਕਿੰਡ ਟਰਾਇਲ ਹੋ ਗਿਆ ਜੋ ਕੈਨੇਡਾ 'ਚ ਚੱਲਿਆ ਤੇ ਇੰਡੀਅਨ ਇਨਵੈਸਟੀਗੇਸ਼ਨ ਦੀ ਜਿਹੜੀ ਸਾਰੀ ਟਰਾਂਸਲੇਟ ਹੋ ਕੇ ਫਾਈਲ ਗਈ ਹੋਈ ਸੀ, ਉਹਦੀ ਕੁਆਲਿਟੀ ਇੰਨੀ ਅੱਛੀ ਸੀ ਕਿ ਉਹਨਾਂ ਨੂੰ ਉੱਥੇ ਵੀ ਕੈਨੇਡੀਅਨ ਸਰਕਾਰ ਨੂੰ ਮੰਨਣਾ ਪਿਆ ਕਿ ਵਾਕਈ ਇਹਨਾਂ ਦਾ ਇਹਦੇ 'ਚ ਹੱਥ ਹੈ।
ਹੂੰ ਤੁਹਾਡੇ ਮਤਲਬ ਮੁਲਾਜ਼ਮਾਂ ਦੀ ਤਫਤੀਸ਼ ਜਿਹੜੀ ਹੈ ਉਹ ਚੰਗੀ ਸੀ, ਤਾਂ ਹੀ ਲੋਕਾਂ ਨੇ ਸਵਰਨ ਸਿੰਘ ਦੀ ਤਫਤੀਸ਼ ਨੂੰ ਐਪਰੀਸ਼ੀਏਟ ਵੀ ਕੀਤਾ।
ਉਹ ਚੰਗੀ ਸੀ ਤੇ ਇੰਨੀ ਫੁੱਲ ਪ੍ਰੂਫ ਸੀ ਕਿ ਉੱਥੇ ਵੀ ਜੀ ਬਿਲਕੁਲ, ਉਹ ਇਨਵੈਸਟੀਗੇਟਿੰਗ ਆਫਸਰ ਖੁਦ ਸੀ ਤੇ ਕਾਫੀ ਸੀਨੀਅਰ ਆਫੀਸਰਸ ਨੇ ਵੀ ਬਾਅਦ ਚੋਂ ਮੈਨੂੰ ਦੱਸਿਆ ਕਿ ਉਹਨਾਂ ਨੇ ਬੜੀ ਅੱਛੀ ਤਫਤੀਸ਼ ਉਦੋਂ ਕੀਤੀ।
ਹੂੰ ਹੂੰ ਹੂੰ
ਪਿਛਲਾ ਐਪੀਸੋਡ ਵੀ ਮੈਂ ਤੁਹਾਡਾ ਦੇਖਿਆ ਤੇ ਉਹ ਵਾਕਈ ਕਾਬਿਲੇ ਤਾਰੀਫ ਸੀ। ਇਸੇ ਕਰਕੇ ਕੈਨੇਡੀਅਨ ਗਵਰਨਮੈਂਟ ਫੋਰਸ ਹੋ ਗਈ ਆਪਣੇ ਸਿਟੀਜ਼ਨਸ ਨੂੰ ਐਕਸਟਰਾਡਾਈਟ ਕਰਨ ਲਈ, ਜਦਕਿ ਉਹਦੇ 'ਚ ਮਤਲਬ ਕਾਫੀ ਰਿਗਰਸ ਪ੍ਰੋਸੀਜਰ ਉਹਨਾਂ ਦਾ ਹੈ, ਬਹੁਤ ਸੌਖਾ ਨਹੀਂ ਇੱਕ ਐਕਸਟ੍ਰੈਡੀਸ਼ਨ ਕਰਨਾ ਕੈਨੇਡੀਅਨ ਸਿਟੀਜ਼ਨ ਦਾ।
ਤੇ ਜਦੋਂ ਇਹ ਸਾਰਾ ਹੋਇਆ ਕਿੱਸਾ, ਉਸ ਤੋਂ ਬਾਅਦ ਇਹਨਾਂ ਨੂੰ ਡਿਟੈਂਸ਼ਨ ਸੈਂਟਰ 'ਚ ਰੱਖਿਆ ਗਿਆ। ਉਸ ਤੋਂ ਬਾਅਦ ਜੋ ਇਹ ਅਪੀਲ ਪਾਉਂਦੇ ਰਹੇ ਉੱਥੇ ਕੋਰਟਸ 'ਚ, ਉਹ ਜਦੋਂ ਸਜ਼ਾ ਹੋ ਗਈ ਉੱਥੇ, ਕਿ ਜਿਹੜੇ ਇੰਡੀਅਨ ਜੇਲਸ ਹੈ ਉਹਨਾਂ ਦੀ ਹਾਲਤ ਠੀਕ ਨਹੀਂ, ਇਹ ਇਹਨਾਂ ਦਾ ਐਲੀਬਾਈ ਹੁੰਦਾ ਸੀ,
ਜਦੋਂ ਇਹਨਾਂ ਨੂੰ ਸਜ਼ਾ ਹੋ ਗਈ ਉੱਥੇ, ਇਸ ਲਈ ਇਹਨਾਂ ਨੂੰ ਇੱਥੇ ਹੀ ਸਜ਼ਾ ਦੇ ਦਿੱਤੀ ਜਾਵੇ।
ਉੱਥੇ ਹੀ ਸਜ਼ਾ ਸਾਨੂੰ ਜੀ ਡਿਮਾਂਡ ਸੀ ਕਿ ਸਾਨੂੰ ਐਕਸਟਰਾਡਾਈਟ ਇਸ ਕਰਕੇ ਨਾ ਕੀਤਾ ਜਾਵੇ ਕਿ ਇੰਡੀਅਨ ਜੇਲਸ 'ਚ ਇਹਨਾਂ ਦੀ ਐਲੀਗੇਸ਼ਨ ਇਹ ਸੀ ਕਿ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੁੰਦੀ ਹੈ, ਉੱਥੇ ਲਿਵਿੰਗ ਕੰਡੀਸ਼ਨਸ ਠੀਕ ਨਹੀਂ ਹੈ, ਜੋ ਕਿ ਇੱਥੇ ਦੇ ਦਿਓ, ਜੋ ਕਿ ਬਹੁਤ ਜ਼ਿਆਦਾ ਸੱਚਾਈ ਉਹਦੇ 'ਚ ਹੈ ਨਹੀਂ।
ਇਹਨਾਂ ਦੀ ਡਿਮਾਂਡ ਇਹ ਸੀ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੈ, ਵੀ ਜੋ ਸਾਨੂੰ ਸਜ਼ਾ ਦੇਣੀ ਹੈ ਇੱਥੇ ਹੀ ਦੇ ਲਓ। ਹੂੰ
ਤੇ ਉਸ ਤੋਂ ਬਾਅਦ ਫਿਰ ਜਦੋਂ ਇਹ ਇੱਕ ਸਾਲ ਦੀ ਸਟੇ, ਜਦੋਂ ਉਸ ਟਾਈਮ ਤੇ ਸਟੇ ਹੋ ਗਈ ਤੇ ਅਸੀਂ ਆ ਗਏ, ਉਸ ਤੋਂ ਬਾਅਦ ਵੀ ਅਸੀਂ ਕੇਸ ਨੂੰ ਫੋਲੋ ਅਪ ਕਰਦੇ ਰਹੇ। ਤੇ ਜਦੋਂ ਉਹ ਵੀ ਜਿਹੜੀ highest court of justice we petition ਇਹਨਾਂ ਦੀ ਡਿਸਾਈਡ ਹੋ ਗਈ ਤੇ ਫਿਰ ਉਹ ਰਿਜੈਕਟ ਹੋ ਗਈ।
ਉਹ ਕਿੰਨੇ ਕੁ ਚਿਰ ਬਾਅਦ?
ਉਹ ਤਕਰੀਬਨ ਸਾਲ ਡੇਢ ਸਾਲ ਉਹਦੇ 'ਚ ਲੱਗਿਆ। ਉਸ ਤੋਂ ਬਾਅਦ ਪੇਪਰ ਵਰਕ ਹੋਇਆ ਜੀ।
ਮਤਲਬ ਅਠਾਰਾਂ 'ਚ ਫਿਰ ਤੁਸੀਂ ਗਏ ਜਾਂਦੇ ਹੋ?
ਨਹੀਂ, ਅਠਾਰਾਂ 'ਚ ਮੈਂ ਨਹੀਂ ਗਈ।
ਅੱਛਾ ਜੀ,
ਫਿਰ ਇਹਨਾਂ ਨੂੰ ਜਦੋਂ ਐਕਸਟਰਾਡਾਈਟ ਅਸਲ 'ਚ ਹੋਏ ਹੈ, ਉਸ ਤੋਂ ਬਾਅਦ ਆਰਸੀਐਮਪੀ ਦੀ ਟੀਮ ਇਹਨਾਂ ਨੂੰ ਇੰਡੀਆ ਛੱਡਣ ਆਈ।
ਅੱਛਾ ਜੀ, ਅੱਛਾ, ਉਹ ਉਹੀ ਫਿਰ ਛੱਡ ਕੇ ਇਹਨਾਂ ਨੂੰ।
ਕੈਨੇਡੀਅਨ ਗਵਰਨਮੈਂਟ ਨੇ ਇਨਫੋਰਮ ਕੀਤਾ ਕਿ ਸਾਡੀ ਟੀਮ ਇਹਨਾਂ ਨੂੰ ਐਕਸਟਰਾਡਾਈਟ ਹੁਣ ਸਕਸੈਸਫੁਲੀ ਹੋ ਗਏ, ਔਰ ਕਿਉਂਕਿ ਏਅਰ ਕੈਨੇਡਾ ਦੀ ਫਲਾਈਟ 'ਚ ਹੀ ਆਏ ਸੀ ਤਾਂ ਟੈਕਨੀਕਲੀ ਇਹਨਾਂ ਦੀ ਜਿਹੜੀ ਅਰੈਸਟ ਕਰਨੀ ਬਣਦੀ ਸੀ ਉਹ ਇੰਡੀਅਨ ਸੋਇਲ ਤੇ ਕਰਨੀ ਬਣਦੀ ਸੀ।
ਹੂੰ ਹੂੰ ਹੂੰ
ਤਾਂ ਜਦੋਂ ਇਹ ਦਿੱਲੀ ਉਤਰੇ ਹੈ, ਉਸ ਤੋਂ ਬਾਅਦ ਸਾਡੀ ਪੰਜਾਬ ਪੁਲਿਸ ਦੀ ਕਸਟਡੀ 'ਚ ਇਹਨਾਂ ਨੂੰ ਲਿੱਤਾ ਗਿਆ।
ਇੱਕ ਜਿਹੜਾ ਸਭ ਤੋਂ ਇੰਪੋਰਟੈਂਟ ਗੱਲ ਹੈ, ਆਮ ਤੌਰ ਤੇ ਕੀ ਹੈ ਵੀ ਇੱਕ ਔਰਤ ਆਪਦੇ ਬੱਚੇ ਨੂੰ ਮਾਰਨ ਲਈ ਇਸ ਹੱਦ ਤੱਕ ਚਲੀ ਜਾਵੇ, ਇਹ ਬਹੁਤ ਦੁਖਦਾਈ ਹੁੰਦਾ ਤੇ ਆਮ ਤੌਰ ਤੇ ਬੰਦੇ ਨੂੰ ਹਜਮ ਨਹੀਂ ਹੁੰਦੀਆਂ ਇਹ ਗੱਲਾਂ।
ਜੀ ਜੀ
ਤੁਸੀਂ ਇੱਕ ਉਸ ਔਰਤ ਨਾਲ ਦੋ ਤਿੰਨ ਘੰਟੇ ਜਿਹੜਾ ਉਹ ਵੈਨਕੂਵਰ ਤੋਂ ਟੋਰਾਂਟੋ ਤੱਕ ਦੇ ਚਾਰ ਪੰਜ ਘੰਟਿਆਂ ਦਾ ਸਫ਼ਰ ਹੈ, ਉਹ ਕਰਨ ਦਾ ਤੁਹਾਨੂੰ ਮੌਕਾ ਮਿਲਿਆ। ਕੀ ਗੱਲਾਂ ਬਾਤਾਂ ਤੁਹਾਡੀਆਂ ਉਹਨਾਂ ਨਾਲ ਹੋਈਆਂ, ਮਾਂ ਤੇ ਮਾਮੇ ਨਾਲ?
ਸਾਡਾ ਜਿਸ ਤਰ੍ਹਾਂ ਤੁਸੀਂ ਤੁਸੀਂ ਜਾਣਦੇ ਹੋ ਵੀ ਤਿੰਨ ਸੀਟਸ ਹੁੰਦੀਆਂ ਫਲਾਈਟ 'ਚ, ਤਾਂ ਦੋਨੋਂ ਅੱਗੇ ਪਿੱਛੇ ਬੈਠੇ ਸੀ।
ਹਾਂਜੀ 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 ਜੀ ਜੀ
ਜਿਹੜੀ ਲੇਡੀ ਸੀ ਉਹ ਜੱਸੀ ਦੀ ਮਦਰ, ਉਹ ਅੱਗੇ ਬੈਠੀ ਸੀ, ਉੱਥੇ ਇੱਕ ਆਰਸੀਐਮਪੀ ਦੇ ਆਫੀਸਰ ਵਿੱਚ ਸੀ ਤੇ ਮੈਂ ਸੀ ਨਾਲ।
ਹੂੰ
ਜਿਹੜਾ ਮਾਮਾ ਸੀ ਕੁੜੀ ਦਾ ਸੁਰਜੀਤ ਸਿੰਘ, ਉਹ ਪਿਛਲੀ ਸੀਟ ਤੇ ਸੀ, ਉਹਦੇ ਨਾਲ ਮੇਰੇ ਆਫੀਸਰ ਤੇ ਆਰਸੀਐਮਪੀ ਦੇ ਇੱਕ ਹੋਰ ਆਫੀਸਰ ਬੈਠੇ ਸੀ।
ਸੁਰਜੀਤ ਸਿੰਘ ਸੀ ਮਾਮਾ।
ਤਾਂ ਬਹੁਤ ਜ਼ਿਆਦਾ ਅਸੀਂ ਇੰਟਰੈਕਸ਼ਨ ਇਸ ਬਾਰੇ ਨਹੀਂ ਕੀਤੀ ਕਿ ਉਹਨਾਂ ਦਾ ਮੋਟਿਵ ਜਾਂ ਉਹਨਾਂ ਦਾ ਰਿਮੋਰਸ ਕਿਸ ਤਰ੍ਹਾਂ ਦਾ ਸੀ, ਪਰ ਉਹਨਾਂ ਦਾ ਇਹ ਜ਼ਰੂਰ ਕਹਿਣਾ ਸੀ ਕਿ ਅਸੀਂ ਇੱਥੇ ਜਿਹੜੇ ਡਿਟੈਂਸ਼ਨ ਸੈਂਟਰ 'ਚ ਆ ਉਹ ਤਾਂ ਸਾਡੇ ਲਈ ਫਾਈਵ ਸਟਾਰ ਫੈਸਿਲਿਟੀ ਵਰਗਾ ਹੈ, ਤੇ ਉੱਥੇ ਜਾ ਕੇ ਸਾਨੂੰ ਪ੍ਰੋਬਲਮ ਹੋਣੀ ਹੈ, ਉੱਥੇ ਜੇਲ੍ਹ ਹੋਰ ਤਰ੍ਹਾਂ ਦੀ ਹੈ, ਉੱਥੇ ਸਾਨੂੰ ਦੁੱਖ ਤਕਲੀਫ ਕੱਟਣੀ ਪੈਣੀ, ਹੁਣ ਅਸੀਂ ਬਜ਼ੁਰਗ ਹੋ ਗਏ।
ਅੱਛਾ। ਹੂੰ
ਉਹਨਾਂ ਦਾ ਇਹ ਵੀ ਕਹਿਣਾ ਸੀ ਹੁਣ ਅਸੀਂ ਬੁਢਾਪੇ 'ਚ ਕਿੱਥੇ ਅਸੀਂ ਉੱਥੇ ਧੱਕੇ ਖਾਵਾਂਗੇ ਇੰਡੀਆ 'ਚ।
ਉਹਨਾਂ ਨੂੰ ਕੋਈ ਪਛਤਾਵਾ ਜਾਂ ਕੋਈ ਹੋਰ ਇੱਦਾਂ ਦਾ ਸੀ ਕੋਈ?
ਜਿਵੇਂ ਕਿ ਮੈਂ ਕਿਹਾ ਵੀ ਬਹੁਤਾ ਇਸ ਚੀਜ਼ ਬਾਰੇ ਨਾ ਤਾਂ ਜ਼ਾਹਿਰ ਉਹਨਾਂ ਨੇ ਕੀਤਾ ਕੁਛ, ਨਾ ਸਾਨੂੰ ਲੱਗਿਆ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਪਛਤਾਵਾ ਸੀ।
ਹੂੰ ਹੂੰ
ਉਹਨਾਂ ਦਾ ਕੰਸਰਨ ਇਹੀ ਸੀ ਕਿ ਹੁਣ ਸਾਡੇ ਬੁਢਾਪੇ 'ਚ ਸਾਨੂੰ ਕੀ ਦੁੱਖ ਦੇਣੇ ਪੈ ਦੇਖਣੇ ਪੈਣੇ ਹੈ।
ਪਾਸਟ ਦੇਖ ਕੇ, ਆਪਣੇ ਕ੍ਰਾਈਮ ਦੇਖ ਕੇ ਉਹਨਾਂ ਨੂੰ ਉਸ ਉਸ ਬਾਰੇ ਨਹੀਂ ਉਹਨਾਂ ਦਾ ਕੋਈ ਥਾਟ ਪ੍ਰੋਸੈਸ ਸੀ ਤੇ ਬਹੁਤਾ ਕੁਝ ਲੱਗਿਆ ਵੀ ਨਹੀਂ, ਐਵੇਂ ਬੜੇ ਨਾਰਮਲ ਤਰੀਕੇ ਨਾਲ ਗੱਲਬਾਤ।
ਪ੍ਰੈਜ਼ੈਂਟ ਪ੍ਰੈਜ਼ੈਂਟ ਸਿਚੁਏਸ਼ਨ ਨੂੰ ਲੈ ਕੇ ਉਹ ਫਿਕਰਮੰਦ ਸੀ,
ਜੀ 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 ਆਪਣੇ ਫਿਊਚਰ ਨੂੰ ਦੇਖ ਕੇ, ਮਤਲਬ ਉਹ ਸੋਚਦੇ ਸੀ ਕਿ ਸਾਡੇ ਬੁਢਾਪੇ ਸਾਨੂੰ ਹੁਣ ਦੁੱਖ ਦੇਖਣੇ ਪੈਣੇ ਹੈ, ਤੇ ਬਹੁਤਾ ਰਿਮੋਰਸ ਨਹੀਂ ਲੱਗਿਆ ਤੇ ਬਹੁਤਾ ਉਹਨਾਂ ਦੀ ਗੱਲਬਾਤ ਤੋਂ ਵੀ ਨਹੀਂ ਲੱਗਿਆ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਪਛਤਾਵਾ ਹੈ।
ਆਪਣੇ ਫਿਊਚਰ ਨੂੰ ਲੈ ਕੇ।
ਬੜੇ ਨਾਰਮਲ ਤਰੀਕੇ ਨਾਲ ਗੱਲਬਾਤ ਕਰਦੇ ਰਹੇ, ਵਿਚਰਦੇ ਰਹੇ ਤੇ ਇਹ ਵੀ ਬੋਲਿਆ ਉਹਨਾਂ ਨੇ ਆਰਸੀਐਮਪੀ ਨੂੰ ਵੀ ਕਿ ਸਾਡੇ ਸਾਨੂੰ ਵੀ ਬੋਲਿਆ ਕਿ ਸਾਡੇ ਤੇ ਬੜੀ ਅੱਛੀ ਅਰੇਂਜਮੈਂਟ ਸੀ ਇੱਥੇ ਜੇਲ੍ਹ 'ਚ ਤੇ ਸਾਨੂੰ ਬੜਾ ਸੁੱਖ ਸੀ।
ਅੱਛਾ, ਜੇਲ੍ਹ 'ਚ ਬੜੀ ਆਰਾਮਦਾਇਕ ਲਾਈਫ ਜਿਹੜੀ ਆ ਉਹ ਜਿਉਂ ਰਹੇ ਸੀ ਉੱਥੇ।
ਜੀ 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 ਜੀ
ਇੱਕ ਇਹਦੇ ਨਾਲ ਜੁੜਿਆ ਜਿਹੜਾ ਇੱਕ ਹੋਰ ਅਕਸਰ ਲੋਕ ਪੁੱਛਦੇ ਨੇ, ਜੱਸੀ ਦਾ ਮਰਡਰ ਹੋ ਜਾਂਦਾ ਹੈ, ਮਿੱਠੂ ਬਚ ਜਾਂਦਾ ਹੈ, ਮਿੱਠੂ ਦੇ ਬਚਣ ਕਰਕੇ ਹੀ ਇਹ ਸਾਰਾ ਕੇਸ ਜਿਹੜੀ ਹੈ ਤਫਤੀਸ਼ ਸਿਰੇ ਚੜ੍ਹਦੀ ਹੈ, ਨਹੀਂ ਤਾਂ ਪਤ ਹੋ ਸਕਦਾ ਹੈ ਪਤਾ ਹੀ ਨਾ ਲੱਗਦਾ ਵੀ ਕੌਣ ਕਰ ਗਿਆ, ਕੀ ਕਰ ਗਿਆ।
ਜੀ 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 ਜੀ
ਮਿੱਠੂ ਤੁਹਾਨੂੰ ਕਦੇ ਡਿਊਰਿੰਗ ਤੁਹਾਡੀ ਸਰਵਿਸ ਕਿਤੇ ਕਿਸ ਕਿਤੇ ਵੀ ਤੁਸੀਂ, ਕਿਉਂਕਿ ਮਲੇਰਕੋਟਲੇ ਵੀ ਰਹੇ ਜਿੱਥੋਂ ਆਏ ਤੁਸੀਂ, ਐਸਐਸਪੀ ਰਹੇ ਉੱਥੇ, ਹੋਰ ਨਾ ਪਟਿਆਲਾ, ਲੁਧਿਆਣਾ, ਕਈ ਥਾਵਾਂ ਤੇ ਰਹੇ, ਕਿਤੇ ਤੁਹਾਨੂੰ ਉਹਦੇ ਨਾਲ ਇੰਟਰੈਕਸ਼ਨ ਹੋਈ, ਮੇਲ ਹੋਇਆ
ਜੀ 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 ਇੱਕ ਪੋਸਟਿੰਗ 'ਚ ਜ਼ਰੂਰ ਮੈਨੂੰ ਕਿਸੇ ਹੋਰ ਕੇਸ ਦੇ ਸੰਬੰਧ 'ਚ ਮਿਲੇ ਸੀ। ਫਿਰ ਮੈਨੂੰ ਮੇਰੇ ਸਟਾਫ ਨੇ ਬਾਅਦ 'ਚੋਂ ਦੱਸਿਆ ਵੀ ਇਹ ਉਸ ਕੇਸ ਦਾ ਜਿਹੜਾ ਮੇਨ ਗਵਾਹ ਹੈ ਮਿੱਠੂ, ਉਹ ਹੈ।
ਮਿੱਠੂ? ਅੱਛਾ ਜੀ।
ਤਾਂ ਮੇਰੀ ਬਹੁਤ ਸ਼ਾਰਟ ਮੁਲਾਕਾਤ ਹੋਈ।
ਉਦੋਂ ਤੱਕ ਤੁਸੀਂ ਉਦੋਂ ਤੱਕ ਤੁਸੀਂ ਉੱਥੇ ਜਾ ਆਏ ਸੀ ਕੈਨੇਡਾ?
ਹਾਂਜੀ, ਬਿਲਕੁਲ ਬਿਲਕੁਲ ਜੀ ਜੀ ਬਿਲਕੁਲ, ਪਰ ਕਿਉਂਕਿ ਮੈਂ ਫੇਸ ਤੋਂ ਪਛਾਣਦੀ ਨਹੀਂ ਸੀ ਔਰ ਹੁਣ ਥੋੜਾ ਜਿਹਾ ਉਹਨਾਂ ਦਾ ਫੀਚਰ ਵੀ ਚੇਂਜ ਹੋ ਗਿਆ, ਥੋੜਾ ਲੁੱਕ ਵੀ ਚੇਂਜ ਹੋ ਗਈ, ਤਾਂ ਬਾਅਦ ਚੋਂ ਮੇਰੇ ਸਟਾਫ ਨੇ ਮੈਨੂੰ ਦੱਸਿਆ ਵੀ ਉਹ ਕੇਸ ਦੇ ਜਿਹੜੇ ਮੇਨ ਗਵਾਹ ਮਿੱਠੂ ਤੇ ਉਹ ਸੀ ਇਹ।
ਉਹ ਚੇਂਜ ਵੀ ਹੋ ਗਿਆ, ਦੋ ਹਜ਼ਾਰ ਵੀਹ ਦੀ ਘਟਨਾ ਹੈ। ਇਸ ਕੇਸ ਨਾਲ ਰਿਲੇਟਡ ਕੋਈ ਗੱਲ ਨਹੀਂ ਹੋਈ ਉਹਦੇ ਨਾਲ
ਇਸ ਕੇਸ ਨਾਲ ਰਿਲੇਟਡ ਮੇਰੀ ਡਾਇਰੈਕਟਲੀ ਕੋਈ ਗੱਲ ਨਹੀਂ ਹੋਈ, ਬਟ ਬਾਅਦ ਚੋਂ ਜਦੋਂ ਮੈਨੂੰ ਪਤਾ ਲੱਗਿਆ ਫਿਰ ਮੈਂ ਕਨੈਕਟ ਕਰ ਪਾਈ।
ਵੀ, ਪਰ ਉਹ ਬੰਦਾ ਇੱਕ ਤਰ੍ਹਾਂ ਨਾਲ ਇਹ ਕਹਿ ਲਈਏ ਵੀ ਇੱਥੇ ਹੀ ਹੈ ਉਹ।
ਬਿਲਕੁਲ ਜੀ, ਬਿਲਕੁਲ ਜੀ।
ਜਿਹੜੀ ਉਹ ਤਫਤੀਸ਼ ਤੁਸੀਂ ਕਿਉਂਕਿ ਉੱਥੇ ਲਗਾਏ, ਉਸ ਤਫਤੀਸ਼ ਤੋਂ ਤੁਸੀਂ ਕਿੰਨੇ ਕੁ ਸੈਟੀਸਫਾਈਡ ਹੋ ਜਿਹੜੀ ਉਹ ਕੀਤੀ ਜਿਹੜੀ ਤੁਹਾਡੇ ਉਸ ਵੇਲੇ ਦੇ ਅਫਸਰਾਂ ਨੇ?
ਮੈਨੂੰ ਲੱਗਦਾ ਕਿ ਅੱਜ ਤੱਕ ਜੇ ਅਸੀਂ ਪੰਜਾਬ ਦੀ ਗੱਲ ਕਰੀਏ, ਪੂਰੇ ਇੰਡੀਆ 'ਚ ਬਹੁਤ ਜ਼ਿਆਦਾ ਇਸ ਤਰ੍ਹਾਂ ਦੀ ਐਕਸਟ੍ਰੈਡੀਸ਼ਨਸ ਨਹੀਂ ਹੈ ਜਿਹੜੀਆਂ ਸਫਲ ਹੋਈਆਂ ਹੋਣ।
ਹੂੰ
ਵੱਡੇ ਵੱਡੇ ਕ੍ਰਿਮੀਨਲਸ, ਗੈਂਗਸਟਰ, ਟੈਰਰਿਸਟ ਦੀ ਐਕਸਟ੍ਰੈਡੀਸ਼ਨ ਜ਼ਿਆਦਾ ਸਫਲ ਹੁੰਦੀ ਹੈ ਕਿਉਂਕਿ ਕੰਟਰੀਜ਼ ਫੋਲੋ ਅਪ ਕਰ ਰਹੀ ਹੁੰਦੀ ਹੈ। ਟੈਰਰਿਸਟ ਕੋਈ ਅਗਲਾ ਆਪਣੀ ਕੰਟਰੀ 'ਚ ਵੀ ਲੈ ਕੇ ਦੇਖ ਕੇ ਰਾਜੀ ਨਹੀਂ।
ਹੂੰ
ਬਹੁਤ ਜ਼ਿਆਦਾ ਟੈਰਰਿਸਟ ਹੈ ਜਿਹੜੇ ਸਾਨੂੰ ਪਤਾ ਕਿ ਅਲੱਗ-ਅਲੱਗ ਕੰਟਰੀਜ਼ ਤੋਂ ਡਿਪੋਰਟ ਜਾਂ ਐਕਸਟ੍ਰਾਡਾਈਟ ਹੋਏ ਹੈ।
ਹੂੰ
ਇਹ ਵਾਲਾ ਕੇਸ 'ਚ ਜਿਹੜੇ ਪ੍ਰੋਪਰ ਇੱਕ ਐਕਸਟ੍ਰੈਡੀਸ਼ਨ ਪ੍ਰੋਸੀਜਰ ਦੇ ਨਾਲ ਇਹ ਡਿਪੋਰਟ ਨਹੀਂ ਹੋਏ, ਇਹ ਐਕਸਟ੍ਰਾਡਾਈਟ ਹੋਏ ਹੈ, ਜੋ ਕਿ ਇੱਕ ਬਹੁਤ ਲੈਂਦੀ ਪ੍ਰੋਸੀਜਰ ਹੈ।
ਐਕਸਟ੍ਰਾਡਾਈਟ ਹੋਏ ਨੇ। ਹੂੰ
ਉਹ ਵੀ ਇੱਕ ਇਸ ਤਰ੍ਹਾਂ ਦੀ ਕੰਟਰੀ ਤੋਂ ਐਕਸਟ੍ਰਾਡਾਈਟ ਕਰਾਉਣਾ ਜੋ ਕਿ ਫਸਟ ਵਰਲਡ ਮੰਨੀ ਜਾਂਦੀ ਹੈ।
ਇਸ ਤਰ੍ਹਾਂ ਦੇ ਕੇਸਿਸ 'ਚ ਐਕਸਟ੍ਰੈਡੀਸ਼ਨ ਦਾ ਕੀ ਪ੍ਰੋਸੀਜਰ ਹੈ, ਉਹ ਵੀ ਥੋੜ੍ਹਾ ਜਿਹਾ ਸਾਨੂੰ ਸਮਝਾ ਦਿਓ।
ਜਦੋਂ ਅਸੀਂ ਸਾਨੂੰ ਲੱਗਦਾ ਹੈ ਕਿ ਸਾਡਾ ਕੋਈ ਫਿਊਜੀਟਿਵ ਜਿਹੜਾ ਹੈ ਵਾਂਟਡ ਹੈ ਸਾਡੇ ਕੇਸ 'ਚ, ਬਾਹਰ ਕਿਸੇ ਕੰਟਰੀ 'ਚ ਹੈ, ਸਾਨੂੰ ਉਹਦੀ ਲੋਕੇਸ਼ਨ ਕਨਫਰਮ ਹੁੰਦੀ ਹੈ ਜਾਂ ਨਾ ਵੀ ਕਨਫਰਮ ਹੋਵੇ, ਉਸ ਕੇਸ 'ਚ ਅਸੀਂ ਇੱਕ ਰੈੱਡ ਕਾਰਨਰ ਨੋਟਿਸ ਜਾਰੀ ਕਰਦੇ ਹਾਂ ਜੋ ਇੰਟਰਪੋਲ ਦੇ ਥਰੂ ਜਾਰੀ ਹੁੰਦਾ ਹੈ।
ਹੂੰ ਪਰ ਉਹਦੇ ਲਈ ਸੋਲਿਡ ਐਵੀਡੈਂਸ ਤਾਂ ਚਾਹੀਦੀ ਹੈ ਵੀ ਉਹਦੀ ਇਨਵੋਲਵਮੈਂਟ ਹੈਗੀ ਇਸ ਕ੍ਰਾਈਮ 'ਚ।
ਜੀ, ਇਨਵੋਲਵਮੈਂਟ ਹੈ, ਕਿਉਂਕਿ ਜਦੋਂ ਵੀ ਰੈੱਡ ਕਾਰਨਰ ਨੋਟਿਸ ਜਾਰੀ ਕਰਦੇ ਹਾਂ ਉਹਦੇ 'ਚੋਂ ਪੁੱਛਦੇ ਹਾਂ ਵੀ ਇਹਦੇ 'ਚ ਕੀ ਬਰੀਫ ਪੁੱਛਦੇ ਹਾਂ ਕੇਸ ਦਾ ਕਿ ਇਹਦੇ 'ਚ ਤੁਹਾਨੂੰ ਇਹ ਦੋਸ਼ੀ ਤੁਹਾਡਾ ਕਿਵੇਂ ਬਣ ਰਿਹਾ ਹੈ। ਰੈੱਡ ਕਾਰਨਰ ਨੋਟਿਸ ਦਾ ਪਰਪਸ ਇਹ ਹੈ ਕਿ ਕੰਟਰੀ 'ਚ ਜਿੱਥੇ ਵੀ ਹੋਵੇ ਇੰਟਰਪੋਲ ਦੀ ਮਦਦ ਨਾਲ ਉਹਨੂੰ ਕਾਰਨਰ ਕਰ ਲਿੱਤਾ ਜਾਵੇ, ਇੱਕ ਤਰ੍ਹਾਂ ਨਾਲ ਉਹਨੂੰ ਅਰੈਸਟ ਕਰ ਲਿੱਤਾ ਜਾਵੇ।
ਜਦੋਂ ਇਸ ਤਰ੍ਹਾਂ ਦਾ ਬੰਦਾ ਡਿਟੇਨ ਹੋ ਜਾਂਦਾ ਹੈ, ਉਸ ਤੋਂ ਬਾਅਦ EXTRADITION ਮੂਵ ਹੁੰਦੀ ਹੈ। EXTRADITION ਦਾ ਪਰਪਸ ਇਹ ਹੁੰਦਾ ਹੈ ਕਿ ਇੱਕ ਗਵਰਨਮੈਂਟ ਦੂਜੀ ਗਵਰਨਮੈਂਟ ਨੂੰ ਕਹਿ ਰਹੀ ਹੈ ਕਿ ਸਾਡੇ ਕੋਲ ਇਹਨੂੰ ਭੇਜਿਆ ਜਾਵੇ, ਇਸ ਬੰਦੇ ਨੂੰ ਭੇਜਿਆ ਜਾਵੇ, ਕਿਉਂਕਿ ਸਾਡੇ ਕੇਸ 'ਚ ਲੋੜੀਂਦਾ ਹੈ ਤੇ ਕ੍ਰਿਮੀਨਲ ਹੈ ਤੇ ਆਪਣੇ ਕਾਨੂੰਨ ਮੁਤਾਬਿਕ ਇਹਦੇ 'ਚ ਸਜ਼ਾ ਦੇਵਾਂਗੇ।
ਤਾਂ ਅਸੀਂ ਆਪਦੇ ਕਾਨੂੰਨ ਮੁਤਾਬਕ ਇਹਨੂੰ ਸਜ਼ਾ ਦੇ ਸਕੀਏ।
ਇਸ 'ਚ ਕਿਉਂਕਿ ਇਹ ਮਰਡਰ ਕੇਸ ਹੈ ਤੇ ਮਰਡਰ ਕੇਸ 'ਚ ਇੰਡੀਆ 'ਚ ਕੈਪੀਟਲ ਪਨਿਸ਼ਮੈਂਟ ਦੀ ਵੀ ਪ੍ਰੋਵੀਜ਼ਨ ਹੈ,
ਫਾਂਸੀ ਦੀ ਸਜ਼ਾ ਵੀ ਹੋ ਸਕਦੀ ਹੈ।
ਤੇ ਕਈ ਕੰਟਰੀਜ਼ ਇਸ ਤਰ੍ਹਾਂ ਦੀਆਂ ਹੈ ਜਿਹੜੀਆਂ ਫਾਂਸੀ ਦੀ ਸਜ਼ਾ ਲਈ ਐਕਸਟਰਾਡਾਈਟ ਨਹੀਂ ਕਰਦੀਆਂ, ਤਾਂ ਉਸ 'ਚ ਪੇਰੈਂਟ ਕੰਟਰੀ ਵੱਲੋਂ ਇੱਕ ਸੋਵਰਨ ਗਾਰੰਟੀ ਜਿਹਨੂੰ ਕਹਿੰਦੇ ਆ ਉਹ ਜਾਂਦੀ ਹੈ ਕਿ ਅਸੀਂ ਇਹ ਬੰਦੇ ਨੂੰ ਤੁਸੀਂ ਐਕਸਟਰਾਡਾਈਟ ਕਰੋ ਫਿਊਜੀਟਿਵ ਨੂੰ, ਤੇ ਅਸੀਂ ਇਹਨੂੰ ਫਾਂਸੀ ਦੀ ਸਜ਼ਾ ਨਹੀਂ ਦੇਵਾਂਗੇ।
ਹੂੰ
ਕਈ ਕੇਸਾਂ 'ਚ ਸੋਵਰਨ ਗਾਰੰਟੀ ਵੀ ਪ੍ਰੈਜ਼ੀਡੈਂਟ ਆਫ ਇੰਡੀਆ ਵੱਲੋਂ ਜਾਂਦੀ ਹੈ।
ਵੀ ਇਹਨੂੰ ਕੈਪੀਟਲ ਪਨਿਸ਼ਮੈਂਟ ਨਹੀਂ ਮਿਲੂ
ਕੈਪੀਟਲ ਪਨਿਸ਼ਮੈਂਟ ਨਹੀਂ ਕਰਾਂਗੇ, ਬਾਕੀ ਕੇਸ 'ਚ ਇਹਦਾ ਟਰਾਇਲ ਕਰਕੇ ਜੋ ਸਜ਼ਾ ਬਣਦੀ ਹੈ ਇਹਨੂੰ ਦੇਵਾਂਗੇ ਜੀ।
ਜੋ ਸਜ਼ਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਇਸ ਸਾਰੇ ਕਿੱਸੇ ਬਾਰੇ ਸਾਨੂੰ ਜਾਣਕਾਰੀ ਦਿੱਤੀ।
Thank you ਜੀ, ਧੰਨਵਾਦ ਜੀ, ਧੰਨਵਾਦ।
Thank you. ਦੋਸਤੋ, ਹੁਣ ਤੁਸੀਂ ਸੁਣ ਚੁੱਕੇ ਹੋ ਕੰਵਰਦੀਪ ਕੌਰ ਦੀ ਜ਼ੁਬਾਨੀ, ਜਿਹੜੇ ਕਿ ਐਸਐਸਪੀ ਚੰਡੀਗੜ੍ਹ ਸੀਗੇ। ਉਹਨਾਂ ਨੇ ਆਪਣੀ ਜ਼ੁਬਾਨੀ ਸਾਰਾ ਕੁਝ ਦੱਸਿਆ ਵੀ ਕਿਵੇਂ ਮਲਕੀਤ ਕੌਰ ਅਤੇ ਸੁਰਜੀਤ ਸਿੰਘ ਨੂੰ ਉੱਥੋਂ ਲਿਆਉਣ ਦੀ ਸਾਰੀ ਵਿਉਂਤਬੰਦੀ ਬਣੀ ਤੇ ਕਿਵੇਂ ਇੱਕ ਤਰ੍ਹਾਂ ਨਾਲ ਲਾਸਟ ਮਿੰਟ ਤੇ ਜਿਹੜਾ ਟੋਰਾਂਟੋ ਹਵਾਈ ਅੱਡੇ ਤੇ ਇੱਕ ਘਟਨਾਕ੍ਰਮ ਦੇ ਵਿੱਚ ਉਹਨਾਂ ਨੂੰ ਉਤਾਰ ਲਿਆ ਜਾਂਦਾ ਹੈ ਤੇ ਫਿਰ ਜਿਹੜੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਕੈਨੇਡੀਅਨ ਪੁਲਿਸ ਖੁਦ ਜਿਹੜੇ ਉਹਨਾਂ ਨੂੰ ਇੱਥੇ ਛੱਡ ਕੇ ਜਾਂਦੇ ਨੇ। ਤੁਹਾਨੂੰ ਇਹ ਇਸ ਸਾਰੇ ਕਾਸੇ ਨੂੰ ਰੂਬਰੂ ਹੋਣ ਦਾ ਕਾਰਨ ਇੱਕ ਸਭ ਤੋਂ ਵੱਡਾ ਇਹ ਸੀ ਵੀ ਕਈ ਦੋਸਤਾਂ ਦੇ, ਕਈ ਪਾਠਕਾਂ ਦੇ, ਕਈ ਅਸੀਂ ਇਹ ਕਹਿ ਲਈਏ ਜਿੰਨੇ ਸਾਡੇ ਵਿਊਅਰਸ ਨੇ, ਦਰਸ਼ਕ ਨੇ, ਉਹ ਦੇਖਣ ਵਾਲਿਆਂ ਦੇ ਸਵਾਲ ਸੀ ਵੀ ਜੱਸੀ ਦਾ ਕੀ ਬਣਦਾ ਹੈ ਜਦੋਂ ਉਸ ਨੂੰ ਕਿਡਨੈਪ ਕਰ ਲਿਆ ਜਾਂਦਾ ਹੈ, ਅਗਵਾ ਕਰ ਲਿਆ ਜਾਂਦਾ ਹੈ। ਇਹਨਾਂ ਸਾਰੇ ਸਵਾਲਾਂ ਦਾ ਬਰੀਫ ਦੇ ਵਿੱਚ ਅਸੀਂ ਤੁਹਾਨੂੰ ਇਹ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜੀ ਇਸ ਜਿਹੜੀ ਐਸੇ ਲਈ ਕਹਿ ਲਈਏ ਵੀ ਇਸ ਕਤਲਕਾਂਡ ਦੇ ਤਫਤੀਸ਼ੀ ਅਫਸਰ ਸੀ ਸਵਰਨ ਸਿੰਘ, ਜੋ ਕਿ ਉਸ ਵੇਲੇ ਪੁਲਿਸ ਸਟੇਸ਼ਨ ਧੂਰੀ ਦੇ ਐਸਐਚਓ ਸਨ। ਹਾਲਾਂਕਿ ਇਹ ਮੁਕੱਦਮਾ ਜਿਹੜਾ ਹੈ ਉਹ ਅਮਰਗੜ੍ਹ ਪੁਲਿਸ ਸਟੇਸ਼ਨ ਦਾ ਸੀ, ਪਰ ਸਵਰਨ ਸਿੰਘ ਇੱਕ ਚੰਗੇ ਤਫਤੀਸ਼ੀ ਅਫਸਰ, ਅਸੀਂ ਕਹਿ ਲਈਏ ਇਨਵੈਸਟੀਗੇਟਿਵ ਆਫੀਸਰ ਹੋਣ ਕਰਕੇ ਇਹ ਸਾਰਾ ਕੇਸ ਜਿਹੜਾ ਹੈ ਉਹਨਾਂ ਨੂੰ ਦਿੱਤਾ ਜਾਂਦਾ ਹੈ। ਉਹ ਸਾਰੇ ਕੇਸ ਦੀ ਜਿਹੜੀ ਹੈ ਉਹ ਤਫਤੀਸ਼ ਕਰਦੇ ਨੇ। ਉਹ ਵੀਡੀਓ ਦੇਖਣ ਲਈ ਤੁਸੀਂ ਸਾਡੇ ਇਸ ਚੈਨਲ ਤੇ ਜਿਹੜਾ ਲਿੰਕ ਤੇ ਕਲਿੱਕ ਕਰਕੇ ਉਹ ਸਾਰੀ ਮੁਕੰਮਲ ਵੀਡੀਓ ਜਿਹੜੀ ਉਹ ਦੇਖ ਸਕਦੇ ਆ। ਉਹਦੇ ਵਿੱਚ ਸਾਰਾ ਕੁਝ ਸਵਰਨ ਸਿੰਘ ਨੇ ਦੱਸਿਆ ਵੀ ਕਿਵੇਂ ਉਹ ਤਫਤੀਸ਼ ਕਰਦੇ ਨੇ, ਕਿਸ ਜਗ੍ਹਾ ਤੋਂ ਜੱਸੀ ਨੂੰ ਅਗਵਾ ਕੀਤਾ ਜਾਂਦਾ ਹੈ, ਲੁਧਿਆਣਾ ਦੇ ਬੁਲਾਰਾ ਫਾਰਮ ਤੇ ਰਾਤ ਨੂੰ ਜਾ ਕੇ ਕਿਸ ਤਰ੍ਹਾਂ ਉਹਦਾ ਕਤਲ ਕੀਤਾ ਜਾਂਦਾ ਹੈ ਤੇ ਕਿਸ ਤਰ੍ਹਾਂ ਇੱਕ ਸੂਏ ਦੇ ਵਿੱਚੋਂ ਉਸ ਔਰਤ ਦੀ ਜਿਹੜੀ ਹੈ ਡੈੱਡ ਬਾਡੀ ਜਿਹੜੀ ਹੈ ਉਹ ਬਰਾਮਦ ਹੁੰਦੀ ਹੈ, ਇੱਕ ਲਾਸ਼ ਬਰਾਮਦ ਹੁੰਦੀ ਹੈ। ਉਹਦੇ ਮਾਤਾ-ਪਿਤਾ ਕਿਵੇਂ ਲਾਸ਼ ਲੈਣ ਤੋਂ ਇਨਕਾਰ ਕਰ ਦਿੰਦੇ ਨੇ ਤੇ ਜਿਹੜੇ ਮਿੱਠੂ ਦੇ ਫਿਰ ਘਰ ਦੇ ਉਸ ਲੜਕੀ ਦਾ ਅੰਤਿਮ ਜਿਹੜਾ ਸੰਸਕਾਰ ਕਰਦੇ ਨੇਗੇ। ਕਈ ਤਰ੍ਹਾਂ ਦੇ ਸਵਾਲ ਸੀ ਜਿਨ੍ਹਾਂ ਦੇ ਅਸੀਂ ਦੇਣ ਦੀ ਜਿਹੜੀ ਹੈ ਅਸੀਂ ਇੱਥੇ ਕੋਸ਼ਿਸ਼ ਕਰਾਂਗੇ, ਜਿਨ੍ਹਾਂ ਜਿਵੇਂ ਕਿ ਸਾਨੂੰ ਤਫਤੀਸ਼ੀ ਅਫਸਰ ਸਵਰਨ ਸਿੰਘ ਨੇ ਜਿਹੜੀ ਸਾਰੀ ਡਿਟੇਲ ਦੱਸਿਆ।
ਤੇ ਉਸ ਤੋਂ ਬਾਅਦ ਮਿੱਠੂ ਦੀ ਜਿਹੜੀ ਅਸੀਂ ਇੰਟਰਵਿਊ ਕੀਤੀ ਹੈ, ਮਿੱਠੂ ਦੀ ਜਿਹੜੀ ਪ੍ਰੇਮ ਕਹਾਣੀ ਹੈ ਉੱਨੀ ਸੌ ਚੁਰਾਨਵੇਂ ਤੋਂ ਸ਼ੁਰੂ ਹੁੰਦੀ ਹੈ, ਉੱਨੀ ਸੌ ਨੜਿਨਵੇਂ ਵਿੱਚ ਜਾ ਕੇ ਉਹ ਜੱਸੀ ਨਾਲ ਜਿਹੜਾ ਉਹ ਵਿਆਹ ਕਰਾਉਂਦਾ ਹੈ। ਵਿਆਹ ਜਿਹੜਾ ਹੈ ਉਹ ਦੋਨਾਂ ਘਰਾਂ ਤੋਂ, ਲੜਕੀ ਵਾਲੇ ਤੇ ਲੜਕੇ ਵਾਲਿਆਂ ਤੋਂ ਚੋਰੀ ਹੁੰਦਾ ਹੈ। ਸ਼ਾਦੀ ਅਸੀਂ ਕਹਿ ਲਈਏ ਆਨੰਦ ਕਾਰਜ ਹੁੰਦੇ ਨੇ ਜਗਰਾਵਾਂ ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ, ਪਰ ਕੋਰਟ ਮੈਰਿਜ ਹੁੰਦੀ ਹੈ ਜਾ ਕੇ ਬਾਬਾ ਬਕਾਲਾ ਦੇ ਰਜਿਸਟ੍ਰੇਸ਼ਨ ਦੇ ਕੋਲ। ਇਹ ਇੱਕ ਆਪਸ ਵਿੱਚ ਵਿੱਚ ਬੜੀਆਂ ਜਿਹੜੀਆਂ ਕਿ ਅਸੀਂ ਕਹਿ ਲਈਏ ਵੀ ਸੁਣਨ ਵਾਲਿਆਂ ਨੂੰ ਅਜੀਬ ਲੱਗਦੀਆਂ, ਪਰ ਜਿਹੋ ਜਿਹੇ ਹਾਲਾਤਾਂ ਦੇ ਵਿੱਚੋਂ ਬੰਦਾ ਲੰਘ ਰਿਹਾ ਹੈ ਤਾਂ ਉਸ ਤਰ੍ਹਾਂ ਦੇ ਜਿਹੜੇ ਉਹ ਫੈਸਲੇ ਲੈਂਦਾ। ਉੱਨੀ ਸੌ ਨੜਿਨਵੇਂ ਦੇ ਵਿੱਚ ਜਦੋਂ ਜੱਸੀ ਇੱਥੇ ਆ ਜਾਂਦੀ ਹੈ, ਉਸ ਤੋਂ ਬਾਅਦ ਕਿਵੇਂ ਜਿਹੜਾ ਉਹ ਲੁੱਕ ਕੇ ਦੋਨੇ ਜੀ ਕਦੇ ਹਿਮਾਚਲ 'ਚ, ਕਦੇ ਰਾਜਸਥਾਨ 'ਚ, ਕਦੇ ਰਿਸ਼ਤੇਦਾਰਾਂ ਕੋਲ ਜਿਹੜਾ ਉਹ ਦਿਨ ਕਟੀ ਕਰਦੇ ਨੇ। ਉਸ ਦਿਨ ਕਟੀ ਦੇ ਦੌਰਾਨ ਜਦੋਂ ਉਹ ਨਾਰੀਕੇ ਪਿੰਡ ਜਾ ਕੇ ਰਹਿਣ ਲੱਗ ਜਾਂਦੇ ਨੇ ਤਾਂ ਨਾਰੀਕੇ ਹੀ ਇਹ ਘਟਨਾ ਵਾਪਰਦੀ ਹੈ। ਜਦੋਂ ਮਲੇਰਕੋਟਲੇ ਆਉਂਦਾ, ਮਲੇਰਕੋਟਲੇ ਤੋਂ ਬਾਅਦ ਜਦੋਂ ਪਿੰਡ ਵਾਪਸ ਜਾਂਦਾ ਹੈ ਤਾਂ ਖਾਨਪੁਰ ਜਿਹੜਾ ਡਰੇਨ ਦੇ ਉੱਤੇ ਇਹ ਸਾਰਾ ਘਟਨਾਕ੍ਰਮ ਵਾਪਰਦਾ ਹੈ। ਮਿੱਠੂ ਨੂੰ ਉੱਥੇ ਜਿਹੜੇ ਆ ਭਾੜੇ ਦੇ ਗੁੰਡੇ, ਜਿਨ੍ਹਾਂ ਜਿਹੜੇ ਤੇ ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਇਆ ਹੈ ਵੀ ਸੁਰਜੀਤ ਸਿੰਘ ਨੇ ਪੰਜ ਲੱਖ ਰੁਪਈਆ ਦਿੱਤਾ ਸੀ ਉਹਨਾਂ ਗੁੰਡਿਆਂ ਨੂੰ ਜੱਸੀ ਦਾ ਕਤਲ ਕਰਨ ਲਈ ਤੇ ਮਿੱਠੂ ਦਾ ਕਤਲ ਕਰਨ ਲਈ। ਇਤਫਾਕ ਕਹਿ ਲਓ ਇਹਨੂੰ, ਜੋ ਮਰਜ਼ੀ ਕਹਿ ਲਓ, ਕੁਦਰਤ ਦੀ ਖੇਡ ਕਹਿ ਲਓ, ਮਿੱਠੂ ਜਿਹੜਾ ਉਸ ਹਮਲੇ ਦੇ ਵਿੱਚ ਬਚ ਜਾਂਦਾ ਹੈ। ਤੇ ਉਹ ਕਹਾਣੀ ਜੇ ਕਿਤੇ ਮਿੱਠੂ ਉਸ ਇਨਸੀਡੈਂਟ ਦੇ ਵਿੱਚ ਮਾਰਿਆ ਜਾਂਦਾ ਜਾਂ ਉਹ ਸਾਡੇ ਵਿੱਚ ਅੱਜ ਨਾ ਹੁੰਦਾ ਤਾਂ ਹੋ ਸਕਦਾ ਹੈ ਇਸ ਸਾਰੀ ਕਹਾਣੀ ਤੇ, ਸਾਰੇ ਮਾਮਲੇ ਤੇ, ਸਾਰੇ ਕਤਲਕਾਂਡ ਤੇ, ਸਾਰੇ ਤੇ ਪਰਦਾ ਪੈ ਰਹਿਣਾ ਸੀ। ਨਾ ਮਲਕੀਤ ਕੌਰ ਬਾਰੇ ਪਤਾ ਲੱਗਣਾ ਸੀ ਵੀ ਉਹਦੀ ਕਿਸ ਤਰ੍ਹਾਂ ਦੀ ਭੂਮਿਕਾ ਸੀ, ਨਾ ਹੀ ਸੁਰਜੀਤ ਸਿੰਘ ਬਾਰੇ ਪਤਾ ਲੱਗਣਾ ਸੀ ਕਿਸ ਤਰ੍ਹਾਂ ਦੀ ਭੂਮਿਕਾ ਸੀ, ਨਾ ਹੀ ਭਾੜੇ ਦੇ ਜਿਹੜੇ ਹੈ ਉਹ ਗੁੰਡਿਆਂ ਬਾਰੇ ਪਤਾ ਲੱਗਣਾ ਸੀ। ਇਹ ਇਹ ਸਾਰਾ ਜਿਹੜਾ ਹੈ ਤੁਸੀਂ ਸਾਡੇ ਕਿਰਪਾ ਕਰਕੇ ਦੋ ਜਿਹੜੇ ਐਪੀਸੋਡ ਨੇ, ਇੱਕ ਤਫਤੀਸ਼ੀ ਅਫਸਰ ਸਵਰਨ ਸਿੰਘ ਦੀ ਪੂਰੀ ਤਫਤੀਸ਼ ਤੇ ਇੱਕ ਜਿਹੜਾ ਹੈ ਜਿਸ ਆਪਣੇ ਮਿੱਠੂ ਦੀ, ਅਸੀਂ ਇਹ ਕਹਿ ਲਈਏ ਵੀ ਮਿੱਠੂ ਦੀ ਜਿਹੜੀ ਮੁਕੰਮਲ ਕਹਾਣੀ ਉੱਨੀ ਸੌ ਚੁਰਾਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਕੀ ਕੁਝ ਉਹਦੇ ਨਾਲ ਵਾਪਰਦਾ ਹੈ, ਕਿੰਨਾ ਹਾਲਾਤਾਂ ਦੇ ਵਿੱਚੋਂ ਉਹ ਲੰਘਦਾ ਹੈ, ਉਹ ਜ਼ਰੂਰ ਦੇਖਣਾ ਤਾਂ ਜੋ ਤੁਹਾਨੂੰ ਇਹ ਸਾਰੀ ਜਿਹੜੀ ਕਹਾਣੀ ਹੈ, ਜਿਹੜੇ ਸਾਰੇ ਐਪੀਸੋਡ, ਸਾਰੇ ਇੱਕ ਪਿਆਰ ਕਹਾਣੀ, ਇੱਕ ਵਿਆਹ, ਇੱਕ ਦਰਦ ਕਹਾਣੀ, ਉਸ ਤੋਂ ਬਾਅਦ ਕਤਲ, ਕਤਲ ਤੋਂ ਬਾਅਦ ਕਿਵੇਂ ਉਹ ਸਾਰਾ ਕੇਸ ਚੱਲਦਾ ਹੈ, ਜਿਹੜੇ ਪੁਲਿਸ ਦਾ ਸਬ ਇੰਸਪੈਕਟਰ ਜੋਗਿੰਦਰ ਸਿੰਘ ਇਹਦੇ ਵਿੱਚ ਸ਼ਾਮਲ ਹੁੰਦਾ, ਉਹਨੂੰ ਕਿੰਨੀ ਸਜ਼ਾ ਹੁੰਦੀ ਹੈ, ਅਨਿਲ ਕੁਮਾਰ ਤੇ ਅਸ਼ਵਨੀ ਕੁਮਾਰ ਨੂੰ ਕਿੰਨੀ ਸਜ਼ਾ ਹੁੰਦੀ ਹੈ, ਦਰਸ਼ਨ ਸਿੰਘ ਤੇ ਸੁਰਜੀਤ ਸਿੰਘ ਤੇ ਜਿਹੜਾ ਮਲਕੀਤ ਕੌਰ, ਇਹਨਾਂ ਦਾ ਕਿਸ ਤਰ੍ਹਾਂ ਦਾ ਜਿਹੜਾ ਉਹ ਰੋਲ ਰਹਿੰਦਾ ਇਹਦੇ ਵਿੱਚ, ਇਹ ਸਾਰੇ ਅਸੀਂ ਪਹਿਲੂਆਂ ਤੇ ਜਿਹੜਾ ਉਹ ਚਰਚਾ ਕੀਤੀ ਗਈ ਹੈ। ਸਾਰੇ ਪਹਿਲੂਆਂ ਤੇ ਤੱਥਾਂ ਸਮੇਤ ਜੋ ਵੀ ਪੁਲਿਸ ਤਫਤੀਸ਼ ਦਾ ਹਿੱਸਾ ਸੀ ਉਹਦੇ ਬਾਰੇ ਜਾਣਕਾਰੀ ਜਿਹੜੀ ਹੈ ਸਾਂਝੀ ਕਰ ਚੁੱਕੇ ਹਾਂ। ਐਸਐਸਪੀ ਜਤਿੰਦਰ ਔਲਖ ਜਿਹੜੇ ਉਸ ਵੇਲੇ ਸੰਗਰੂਰ 'ਚ ਤਾਇਨਾਤ ਸੀਗੇ, ਉਹਨਾਂ ਦਾ ਜੋ ਪੋਜ਼ਿਟਿਵ ਰੋਲ ਸੀ ਉਹ ਸਵਰਨ ਸਿੰਘ ਨੇ ਵੀ ਦੱਸਿਆ, ਉਹ ਮਿੱਠੂ ਨੇ ਵੀ ਦੱਸਿਆ। ਉਹਦੇ ਬਾਰੇ ਵੀ ਅਸੀਂ ਜਿਹੜਾ ਉਹ ਪਹਿਲਾਂ ਜਾਣਕਾਰੀ ਜਿਹੜੀ ਉਹ ਦੇ ਚੁੱਕੇ ਹਾਂ। ਉਹ ਹੈ ਹੈਰਾਨੀ ਦੀ ਗੱਲ ਇਹ ਹੈ ਵੀ ਪੰਜਾਬ ਪੁਲਿਸ ਦੇ ਬੜੇ ਸੀਨੀਅਰ ਅਫਸਰਾਂ ਵੱਲੋਂ ਇਸ ਕੇਸ ਨੂੰ ਰਫਾ ਦਫਾ ਕਰਨ ਕਹਿ ਲਓ ਜਾਂ ਦੋਸ਼ੀਆਂ ਦੀ ਮਦਦ ਦੇ ਬਹੁਤ ਯਤਨ ਕੀਤੇ ਗਏ। ਇਹਦੇ ਬਾਰੇ ਵੀ ਸਵਰਨ ਸਿੰਘ ਵੱਲੋਂ ਬੜਾ ਖੁੱਲ੍ਹ ਕੇ ਜਿਹੜਾ ਉਹ ਚਾਨਣਾ ਪਾਇਆ ਗਿਆ। ਤੇ ਹੈਰਾਨੀ ਦੀ ਗੱਲ ਇਹ ਵੀ ਇੱਕ ਜਿਹੜੇ ਫੈਕਟ ਜਿਹੜੇ ਸਾਹਮਣੇ ਆਉਂਦੇ ਨੇ ਵੀ ਦੋ ਮੁਲਜ਼ਮਾਂ ਜਿਹੜੇ ਇਸ ਕੇਸ ਦੇ ਵਿੱਚ ਉਮਰ ਕੈਦ ਦੀ ਸਜ਼ਾ ਭੁਗਤ ਰਹੇ ਸੀ, ਜੋਗਿੰਦਰ ਸਿੰਘ ਤੇ ਇੱਕ ਹੋਰ, ਉਹਨਾਂ ਨੂੰ ਇੱਕ ਬੰਦੇ ਨੂੰ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸਮੇਂ ਅਗਾਊਂ ਜਿਹੜਾ ਉਹ ਰਿਹਾਈ ਦੇ ਦਿੱਤੀ ਜਾਂਦੀ ਹੈ ਤੇ ਇੱਕ ਬੰਦੇ ਨੂੰ ਜਿਹੜੀ ਰਿਹਾਈ ਦਿੱਤੀ ਜਾਂਦੀ ਹੈ ਕਾਂਗਰਸ ਦੇ ਰਜੀਮ ਦੌਰਾਨ। ਪਰ ਇੱਕ ਬੰਦੇ ਦੀ ਰਿਹਾਈ ਤੇ ਭਗਵੰਤ ਮਾਨ ਦੀ ਸਰਕਾਰ ਜਿਹੜੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਰੋਕ ਲਾ ਦਿੰਦੀ ਹੈ, ਉਹ ਡਿਨਾਈ ਕਰ ਦਿੰਦੀ ਹੈ, ਜਿਹਨੂੰ ਕਿ ਸਵਰਨ ਸਿੰਘ ਨੇ ਵੀ ਐਪਰੀਸ਼ੀਏਟ ਕੀਤਾ, ਲੋਕਾਂ ਨੇ ਵੀ ਇਸ ਗੱਲ ਦੀ ਤਾਰੀਫ ਕੀਤੀ ਵੀ ਜੇ ਕਾਤਲ ਨੇ, ਜੇ ਉਹਨਾਂ ਨੂੰ ਸਜ਼ਾ ਹੋਈ ਹੈ ਉਮਰ ਕੈਦ ਦੀ, ਜੇ ਹੋਰ ਜਿੰਨੇ ਹੀ ਲੋਕ ਜਿਹੜੇ ਜੂਝ ਰਹੇ ਨੇ, ਕਿਸੇ ਨੂੰ ਉਮਰ ਕੈਦ ਹੋਈ ਹੈ ਵੀ ਉਹ ਉਮਰ ਕੈਦ ਭੁਗਤ ਕੇ ਹੀ ਬਾਹਰ ਆਊਗਾ, ਸਾਰੀ ਉਮਰ ਜੇਲ੍ਹ 'ਚ ਰਹੂਗਾ, ਤਾਂ ਜਿਹੜੇ ਇਹੋ ਜਿਹੇ ਹੀਨਸ ਕ੍ਰਾਈਮ ਹੈ, ਸੰਗੀਨ ਅਪਰਾਧ ਨੇ, ਉਹਨਾਂ ਦੇ ਵਿੱਚ ਮੁਲਜ਼ਮ ਜਿਹੜੇ ਹੈ ਕਿਵੇਂ ਬਚ ਜਾਂਦੇ ਨੇ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਕਿਰਪਾ ਕਰਕੇ ਤੁਸੀਂ ਸਾਡੀਆਂ ਇਹ ਤਿੰਨੇ ਵੀਡੀਓ ਜ਼ਰੂਰ ਦੇਖਿਓ ਵੀਡੀਓ ਤੇ ਤਿੰਨਾਂ ਦਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।